ਸਾਡੀ ਇੱਕ ਛੋਟੀ ਜਿਹੀ ਫੈਮਿਲੀ ਸੀ। ਅਸੀਂ ਦੋ ਭਰਾ ਤੇ ਇੱਕ ਭੈਣ ਸੀ। ਮੇਰੀ ਮਾਂ ਸੰਘਰਸ਼ ਕਰਨ ਵਾਲੀਆਂ ਔਰਤਾਂ ਦੇ ਵਿੱਚੋਂ ਸੀ। ਉਸਨੇ ਆਪਣੀ ਜਵਾਨੀ ਦੇ ਵਿੱਚ ਬਹੁਤ ਸਾਰੇ ਬਦਲਾਵ ਦੇਖੇ ਸਨ। ਮੇਰੀ ਮਾਂ ਦਾ ਵਿਆਹ ਇੱਕ ਗਰੀਬ ਪਰਿਵਾਰ ਦੇ ਵਿੱਚ ਹੋਇਆ ਸੀ, ਪਰ ਮੇਰੇ ਪਿਤਾ ਜੀ ਬਹੁਤ ਮਿਹਨਤੀ ਸਨ। ਉਹ ਦਿੱਲੀ ਦੇ ਵਿੱਚ ਆ ਗਏ ਸਨ। ਉਹਨਾਂ ਨੂੰ ਕੋਈ ਕੰਮ ਤਾਂ ਨਹੀਂ ਆਉਂਦਾ ਸੀ, ਪਰ ਕੱਪੜੇ ਸਿਲਾਈ ਕਰਨ ਦਾ ਕੰਮ ਜਾਣਦੇ ਸਨ। ਉਹਨਾਂ ਨੂੰ ਕਟਿੰਗ ਵੀ ਨਹੀਂ ਕਰਨੀ ਆਉਂਦੀ ਸੀ, ਪਰ ਉਹਨਾਂ ਨੇ ਆਪਣੀ ਮਿਹਨਤ ਦੇ ਨਾਲ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਹਾਸਲ ਕਰ ਲਿਆ ਸੀ, ਜਿਵੇਂ ਕਿ ਸਾਨੂੰ ਦੋਵਾਂ ਭਰਾਵਾਂ ਨੂੰ ਅਤੇ ਭੈਣ ਨੂੰ ਇੱਕ ਚੰਗੇ ਸਕੂਲ ਦੇ ਵਿੱਚ ਪੜ੍ਹਾਇਆ ਸੀ ਅਤੇ ਸਾਨੂੰ ਇਸ ਕਾਬਲ ਬਣਾਇਆ ਸੀ ਕਿ ਅੱਜ ਮੈਂ ਇੱਕ ਚੰਗੀ ਜੌਬ ਕਰਦਾ ਹਾਂ ਅਤੇ ਚੰਗੀ ਤਨਖਾਹ ਲੈਂਦਾ ਹਾਂ ਅਤੇ ਸਾਡੇ ਘਰ ਦੇ ਵਿੱਚ ਮੇਰੀ ਮੰਮੀ ਦੀ ਹੀ ਚੱਲਦੀ ਸੀ। ਮੇਰੀ ਮੰਮੀ ਨੇ ਆਪਣੀ ਪਸੰਦ ਦੀ ਲੜਕੀ ਦੇ ਨਾਲ ਮੇਰਾ ਵਿਆਹ ਕਰਵਾਇਆ ਸੀ। ਮੇਰੀ ਪਤਨੀ ਬਹੁਤ ਹੀ ਪੜ੍ਹੀ ਲਿਖੀ, ਸੁਸ਼ੀਲ ਅਤੇ ਚੰਗੀ ਸੀ। ਮੇਰੀ ਮਾਂ ਦਾ ਕਹਿਣਾ ਵੀ ਮੰਨਦੀ ਸੀ। ਮੇਰੇ ਵਿਆਹ ਨੂੰ ਤਿੰਨ ਸਾਲ ਹੋ ਗਏ ਸਨ, ਪਰ ਅੱਜ ਤੱਕ ਮੇਰੇ ਕੋਈ ਔਲਾਦ ਨਹੀਂ ਹੋਈ ਸੀ। ਹੁਣ ਮੇਰੀ ਮਾਂ ਮੇਰੀ ਪਤਨੀ ਨੂੰ ਰੋਜ਼ ਲੜਦੀ ਸੀ ਕਿ ਤਿੰਨ ਸਾਲ ਹੋ ਗਏ ਹਨ, ਹੁਣ ਤੱਕ ਤੁਸੀਂ ਬਹੁਤ ਪਰਹੇਜ਼ ਕਰ ਲਿਆ ਹੈ, ਹੁਣ ਘਰ ਦੇ ਵਿੱਚ ਇੱਕ ਬੱਚਾ ਆਉਣਾ ਚਾਹੀਦਾ ਹੈ। ਅਤੇ ਅੱਜ ਸਵੇਰੇ ਸਵੇਰੇ ਦਾ ਟਾਈਮ ਸੀ, ਮੈਂ ਅਜੇ ਉੱਠਿਆ ਹੀ ਸੀ ਕਿ ਮੇਰੇ ਕਮਰੇ ਦੇ ਵਿੱਚ ਮੇਰੀ ਪਤਨੀ ਮੌਜੂਦ ਨਹੀਂ ਸੀ। ਇਹ ਦੇਖ ਕੇ ਮੈਨੂੰ ਬਹੁਤ ਹੈਰਾਨੀ ਹੋਈ ਸੀ, ਕਿਉਂਕਿ ਅੱਜ ਤੱਕ ਮੇਰੇ ਨਾਲ ਅਜਿਹਾ ਕੁਝ ਵੀ ਨਹੀਂ ਹੋਇਆ ਸੀ। ਜਦੋਂ ਮੇਰੀ ਅੱਖ ਖੁੱਲ੍ਹਦੀ ਸੀ ਤਾਂ ਮੇਰੀ ਪਤਨੀ ਮਮਤਾ ਮੇਰੇ ਕਮਰੇ ਦੇ ਵਿੱਚ ਹੀ ਹੁੰਦੀ ਸੀ। ਉਹ ਮੇਰੇ ਨਾਸ਼ਤੇ ਦੇ ਬਾਰੇ ਪੁੱਛਦੀ ਸੀ, ਮੇਰਾ ਹਾਲ ਚਾਲ ਪੁੱਛਦੀ ਸੀ, ਪਰ ਅੱਜ ਮਮਤਾ ਕਮਰੇ ਦੇ ਵਿੱਚ ਨਹੀਂ ਸੀ। ਸਾਡੇ ਵਿਆਹ ਨੂੰ ਹੁਣ ਚਾਰ ਸਾਲ ਹੋ ਗਏ ਸਨ। ਮਮਤਾ ਨੇ ਕਦੇ ਵੀ ਇਸ ਤਰੀਕੇ ਨੂੰ ਬਦਲਿਆ ਨਹੀਂ ਸੀ, ਪਰ ਅੱਜ ਮੈਂ ਕਮਰੇ ਦੇ ਵਿੱਚ ਹੀ ਇਕੱਲਾ ਸੀ। ਮੈਨੂੰ ਕੁਝ ਅਜੀਬ ਜਿਹਾ ਮਹਿਸੂਸ ਹੋਇਆ, ਪਰ ਜਦੋਂ ਮੈਂ ਬਾਹਰ ਆਇਆ ਤਾਂ ਇਹ ਦੇਖ ਕੇ ਬਹੁਤ ਹੈਰਾਨ ਹੋ ਗਿਆ ਕਿ ਮੇਰਾ ਘਰ ਬਿਲਕੁਲ ਹੀ ਖਾਲੀ ਸੀ। ਜਦੋਂ ਮੈਂ ਆਪਣੇ ਮਾਂ ਦੇ ਕਮਰੇ ਦਾ ਦਰਵਾਜ਼ਾ ਦੇਖਿਆ ਤਾਂ ਉੱਥੇ ਵੀ ਤਾਲਾ ਲੱਗਿਆ ਹੋਇਆ ਸੀ। ਇਹ ਦੇਖ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਮੇਰੇ ਘਰ ਦੇ ਵਿੱਚ ਅੱਜ ਤੱਕ ਕਦੇ ਵੀ ਅਜਿਹੀ ਨੌਬਤ ਨਹੀਂ ਆਈ ਸੀ। ਆਖਰਕਾਰ ਮੈਨੂੰ ਸੌਂਦਾ ਛੱਡ ਕੇ ਇਹ ਸਾਰੇ ਲੋਕ ਕਿੱਥੇ ਚਲੇ ਗਏ ਸਨ? ਮੇਰੇ ਦਿਲ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਖਿਆਲ ਆਉਣ ਲੱਗੇ ਸਨ। ਕਿਤੇ ਪਰਿਵਾਰ ਦੇ ਵਿੱਚ ਕਿਸੇ ਦਾ ਦੇਹਾਂਤ ਤਾਂ ਨਹੀਂ ਹੋ ਗਿਆ? ਪਰ ਇਸ ਤਰ੍ਹਾਂ ਨਹੀਂ ਸੀ। ਜੇਕਰ ਕਿਸੇ ਦਾ ਦੇਹਾਂਤ ਹੁੰਦਾ ਤਾਂ ਇਹ ਲੋਕ ਮੈਨੂੰ ਵੀ ਦੱਸਦੇ। ਜਦੋਂ ਮੈਂ ਬਾਹਰ ਆਇਆ ਤਾਂ ਪੂਰੇ ਘਰ ਦੇ ਵਿੱਚ ਖਲਿਆਰਾ ਪਿਆ ਹੋਇਆ ਸੀ। ਕਿਤੇ ਕੋਈ ਚੋਰੀ ਡਕੈਤੀ ਤਾਂ ਨਹੀਂ ਹੋ ਗਈ ਸੀ? ਮੇਰੇ ਦਿਲ ਦੇ ਵਿੱਚ ਇਹ ਗੱਲ ਵੀ ਆਈ ਸੀ ਕਿ ਉਸ ਸਮੇਂ ਹੀ ਮੇਰੀ ਪਤਨੀ ਮਮਤਾ ਅਤੇ ਮੇਰੀ ਮਾਂ ਘਰ ਦੇ ਅੰਦਰ ਦਾਖਲ ਹੋਏ ਸਨ। ਮੈਂ ਉਹਨਾਂ ਦੇ ਵੱਲ ਦੇਖਦੇ ਹੀ ਉਹਨਾਂ ਦੇ ਵੱਲ ਵਧਿਆ ਸੀ। ਤੁਸੀਂ ਸਾਰੇ ਕਿੱਥੇ ਚਲੇ ਗਏ ਸੀ? ਮੇਰੀ ਪਤਨੀ ਨੇ ਆਪਣਾ ਸਿਰ ਝੁਕਾ ਲਿਆ ਸੀ ਤਾਂ ਮੇਰੀ ਮਾਂ ਨਾ ਚਾਹੁੰਦੇ ਹੋਏ ਵੀ ਬੋਲੀ, ਬੇਟਾ, ਅੱਜ ਤੁਹਾਨੂੰ ਮੈਂ ਇੱਕ ਅਜਿਹੀ ਖੁਸ਼ਖਬਰੀ ਦੱਸਣ ਵਾਲੀ ਹਾਂ ਕਿ ਤੁਸੀਂ ਖੁਸ਼ੀ ਦੇ ਨਾਲ ਪਾਗਲ ਹੋ ਜਾਓਗੇ, ਪਰਮਾਤਮਾ ਦੇ ਚਰਨਾਂ ਦੇ ਵਿੱਚ ਡਿੱਗ ਜਾਓਗੇ। ਇਹ ਤਾਂ ਮੇਰੀ ਮਾਂ ਦੇ ਬੋਲ ਸੀ, ਪਰ ਮਾਮਲਾ ਕੁਝ ਹੋਰ ਹੀ ਲੱਗ ਰਿਹਾ ਸੀ। ਮੇਰੀ ਮਾਂ ਤਾਂ ਬਹੁਤ ਖੁਸ਼ ਸੀ, ਪਰ ਸੱਸ ਬਹੂ ਦੇ ਵਿਵਹਾਰ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਸੀ। ਮੇਰੀ ਪਤਨੀ ਜਿੰਨੀ ਪਰੇਸ਼ਾਨ ਸੀ, ਮੇਰੀ ਮਾਂ ਉਨੀ ਹੀ ਖੁਸ਼ ਲੱਗ ਰਹੀ ਸੀ।
ਬੇਟਾ, ਪਰਮਾਤਮਾ ਤੁਹਾਨੂੰ ਬਾਪ ਬਣਾਉਣ ਵਾਲਾ ਹੈ। ਤੁਸੀਂ ਜਿੰਨਾ ਪਰਮਾਤਮਾ ਦਾ ਧੰਨਵਾਦ ਕਰੋਗੇ, ਓਨਾ ਹੀ ਘੱਟ ਹੈ। ਮੇਰੀ ਮਾਂ ਨੇ ਮੇਰੇ ਹੱਥ ਚੁੰਮ ਕੇ ਇਹ ਗੱਲ ਕਹੀ ਸੀ ਤਾਂ ਮੇਰਾ ਦਿਲ ਜ਼ੋਰ ਨਾਲ ਧੜਕ ਉੱਠਿਆ ਸੀ। ਮੈਂ ਬਹੁਤ ਜ਼ਿਆਦਾ ਖੁਸ਼ ਹੋਇਆ, ਪਰ ਮੇਰੀ ਪਤਨੀ ਦੇ ਚਿਹਰੇ ਤੇ ਕੋਈ ਵੀ ਖੁਸ਼ੀ ਦਿਖਾਈ ਨਹੀਂ ਦੇ ਰਹੀ ਸੀ। ਉਸ ਨੇ ਤਾਂ ਆਪਣਾ ਸਿਰ ਝੁਕਾ ਰੱਖਿਆ ਸੀ। ਉਹ ਬਹੁਤ ਹੀ ਪਰੇਸ਼ਾਨ ਲੱਗ ਰਹੀ ਸੀ। ਮੈਂ ਆਪਣੀ ਪਤਨੀ ਨੂੰ ਪੁੱਛਿਆ ਕਿ ਮਮਤਾ, ਤੁਹਾਨੂੰ ਆਪਣੀ ਔਲਾਦ ਦੀ ਖੁਸ਼ੀ ਨਹੀਂ ਹੋਈ ਹੈ? ਮੈਂ ਜਦੋਂ ਉਸ ਨੂੰ ਸਵਾਲ ਕੀਤਾ ਤਾਂ ਉਹ ਸਿਰ ਝੁਕਾ ਕੇ ਆਪਣੇ ਕਮਰੇ ਦੇ ਵਿੱਚ ਚਲੀ ਗਈ। ਤਾਂ ਮੇਰੀ ਮਾਂ ਕਹਿਣ ਲੱਗੀ ਕਿ ਬਹੂ ਸ਼ਰਮਾ ਗਈ ਹੈ, ਪਰ ਇਹ ਤਾਂ ਮੈਂ ਹੀ ਜਾਣਦਾ ਸੀ ਕਿ ਮਮਤਾ ਸ਼ਰਮਾਉਣ ਤੋਂ ਜ਼ਿਆਦਾ ਪਰੇਸ਼ਾਨ ਲੱਗ ਰਹੀ ਸੀ। ਉਸ ਨੇ ਮੈਨੂੰ ਕੋਈ ਗੱਲ ਨਹੀਂ ਕਹੀ ਸੀ, ਪਰ ਮੈਂ ਉਸ ਦੀਆਂ ਅੱਖਾਂ ਦੇ ਵਿੱਚ ਦੇਖ ਕੇ ਜਾਣ ਗਿਆ ਸੀ ਕਿ ਮਮਤਾ ਕਾਫੀ ਪਰੇਸ਼ਾਨ ਹੈ। ਮਮਤਾ ਦੀ ਪਰੇਸ਼ਾਨੀ ਦੀ ਵਜ੍ਹਾ ਪਤਾ ਨਹੀਂ ਸੀ। ਮੈਂ ਚੁੱਪਚਾਪ ਮਾਂ ਦੇ ਨਾਲ ਖੁਸ਼ੀ ਤਾਂ ਮਨਾ ਲਈ ਸੀ, ਪਰ ਮੇਰੀ ਪਤਨੀ ਮਮਤਾ ਦੀ ਵਜ੍ਹਾ ਦੇ ਕਾਰਨ ਮੇਰਾ ਦਿਲ ਬਹੁਤ ਉਦਾਸ ਹੋ ਗਿਆ ਸੀ। ਮੈਂ ਉਸ ਦੇ ਕਮਰੇ ਦੇ ਵਿੱਚ ਗਿਆ ਅਤੇ ਦੇਖਿਆ ਤਾਂ ਉਹ ਬਾਥਰੂਮ ਦੇ ਵਿੱਚ ਜਾ ਚੁੱਕੀ ਸੀ। ਉਹ ਮੇਰੇ ਨਾਲ ਗੱਲ ਤੱਕ ਨਹੀਂ ਕਰ ਰਹੀ ਸੀ। ਉਹ ਮੇਰੇ ਤੋਂ ਇਸ ਤਰ੍ਹਾਂ ਨਜ਼ਰਾਂ ਚੁਰਾਉਂਦੀ ਜਿਵੇਂ ਮੈਂ ਉਸ ਦਾ ਬਹੁਤ ਵੱਡਾ ਮੁਜਰਮ ਹਾਂ। ਮੈਨੂੰ ਮਮਤਾ ਦੀ ਇਹ ਗੱਲ ਪਸੰਦ ਨਹੀਂ ਆਈ ਸੀ, ਪਰ ਐਡੇ ਵੱਡੀ ਖੁਸ਼ੀ ਦੇ ਮੌਕੇ ਤੇ ਮੈਂ ਉਸ ਨੂੰ ਝਿੜਕਣਾ ਨਹੀਂ ਚਾਹੁੰਦਾ ਸੀ। ਮੈਂ ਚੁੱਪਚਾਪ ਉਸ ਦਾ ਇੰਤਜ਼ਾਰ ਕਰਨ ਲੱਗਿਆ। ਥੋੜ੍ਹੇ ਸਮੇਂ ਤੋਂ ਬਾਅਦ ਉਹ ਵਾਸ਼ਰੂਮ ਤੋਂ ਬਾਹਰ ਆਈ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਤੁਹਾਨੂੰ ਇਸ ਆਉਣ ਵਾਲੇ ਬੱਚੇ ਦੀ ਖੁਸ਼ੀ ਨਹੀਂ ਹੋ ਰਹੀ, ਤਾਂ ਉਹ ਕਹਿਣ ਲੱਗੀ ਕਿ ਮੈਂ ਬਹੁਤ ਖੁਸ਼ ਹਾਂ ਅਸ਼ੋਕ, ਤੁਸੀਂ ਬਿਨਾਂ ਕਿਸੇ ਕਾਰਨ ਦੇ ਇੰਨਾ ਜ਼ਿਆਦਾ ਸੋਚੋ ਨਾ। ਮੈਂ ਮਮਤਾ ਦੀ ਗੱਲ ਤੇ ਯਕੀਨ ਤਾਂ ਕਰ ਲਿਆ ਸੀ, ਪਰ ਇਹ ਗੱਲ ਮੇਰੇ ਦਿਲ ਨੂੰ ਚੁੱਭ ਜਿਹੀ ਗਈ ਸੀ। ਮੈਂ ਸਮਝ ਨਹੀਂ ਸਕਿਆ ਸੀ ਕਿ ਮਮਤਾ ਨੂੰ ਕੀ ਗੱਲ ਬੁਰੀ ਲੱਗ ਗਈ ਹੈ ਅਤੇ ਕਿਹੜੀ ਗੱਲ ਚੰਗੀ ਲੱਗੀ ਹੈ। ਬਸ ਮੈਂ ਚੁੱਪਚਾਪ ਆਪਣੀ ਮਾਂ ਦੇ ਵਿਵਹਾਰ ਨੂੰ ਦੇਖ ਰਿਹਾ ਸੀ, ਕਿਉਂਕਿ ਬਸ ਹੁਣ ਉਹੀ ਸੀ ਜੋ ਮੇਰੇ ਨਾਲ ਜ਼ਿਆਦਾ ਗੱਲ ਕਰ ਰਹੀ ਸੀ ਅਤੇ ਮੇਰੀ ਪਤਨੀ ਚੁੱਪ ਹੋ ਗਈ ਸੀ। ਕਿ ਉਸ ਸਮੇਂ ਹੀ ਮਾਂ ਨੇ ਮੈਨੂੰ ਕਿਹਾ ਕਿ ਬੇਟੇ, ਮੈਨੂੰ ਪੰਦਰਾਂ ਹਜ਼ਾਰ ਦੇ ਦੇ, ਡਾਕਟਰ ਨੇ ਮੈਨੂੰ ਕਿਹਾ ਹੈ ਕਿ ਤੁਹਾਡੀ ਪਤਨੀ ਨੂੰ ਪੂਰੇ ਨੌ ਮਹੀਨੇ ਬੱਕਰੇ ਦਾ ਸੂਪ ਪਿਆਉਣਾ ਹੈ। ਜਦੋਂ ਤੱਕ ਇਹ ਸੂਪ ਨਹੀਂ ਪੀਵੇਗੀ, ਇਸ ਦੇ ਅੰਦਰ ਜਾਨ ਨਹੀਂ ਆਵੇਗੀ। ਤੁਸੀਂ ਇਹ ਦੇਖਦੇ ਨਹੀਂ ਕਿ ਤੁਹਾਡੀ ਪਤਨੀ ਕਿੰਨੀ ਥੱਕੀ ਥੱਕੀ ਰਹਿੰਦੀ ਹੈ, ਉਸ ਦੇ ਵਿੱਚ ਖੂਨ ਦੀ ਕਮੀ ਹੈ। ਜਦੋਂ ਤੱਕ ਉਹ ਬੱਕਰੇ ਦਾ ਮੀਟ ਨਹੀਂ ਖਾਵੇਗੀ ਤਾਂ ਉਸ ਦੇ ਸਰੀਰ ਦੇ ਵਿੱਚ ਜਾਨ ਨਹੀਂ ਆਵੇਗੀ। ਇਸ ਲਈ ਮੈਂ ਚਾਹੁੰਦੀ ਹਾਂ ਕਿ ਮੈਂ ਉਸ ਦੇ ਲਈ ਤਾਜ਼ਾ ਬੱਕਰੇ ਦਾ ਮੀਟ ਲੈ ਕੇ ਆਵਾਂ ਅਤੇ ਉਸ ਦਾ ਸੂਪ ਬਣਾ ਕੇ ਉਸ ਨੂੰ ਪੂਰੇ ਮਹੀਨੇ ਪਿਆਵਾਂਗੀ, ਜਿਸ ਦੇ ਕਾਰਨ ਉਸ ਦੀ ਔਲਾਦ ਵੀ ਸਿਹਤਮੰਦ ਪੈਦਾ ਹੋਵੇਗੀ। ਮਾਂ ਦੀ ਗੱਲ ਸੁਣ ਕੇ ਮੈਨੂੰ ਅਜੀਬ ਜਿਹਾ ਲੱਗਣ ਲੱਗਿਆ ਸੀ। ਮਾਂ ਇੱਕਦਮ ਤੋਂ ਕਿਵੇਂ ਬਦਲ ਗਈ ਸੀ, ਜਦੋਂ ਕਿ ਉਹ ਪਹਿਲਾਂ ਤਾਂ ਆਪਣੀ ਬਹੂ ਦੇ ਬਾਰੇ ਇੰਨੀ ਜ਼ਿਆਦਾ ਪਰਵਾਹ ਨਹੀਂ ਕਰਦੀ ਸੀ, ਪਰ ਅੱਜ ਕਹਿਣ ਲੱਗੀ ਕਿ ਮੈਂ ਆਪਣੀ ਬਹੂ ਦੇ ਲਈ ਬਾਜ਼ਾਰ ਦੇ ਵਿੱਚੋਂ ਤਾਜ਼ਾ ਬੱਕਰੇ ਦਾ ਮੀਟ ਲੈ ਕੇ ਆਵਾਂਗੀ। ਇਹ ਉਹੀ ਮਾਂ ਸੀ ਜੋ ਆਪਣੀ ਦੂਜੀ ਬਹੂ ਨੂੰ ਕਹਿੰਦੀ ਸੀ ਕਿ ਅਸੀਂ ਵੀ ਆਪਣੇ ਜ਼ਮਾਨੇ ਦੇ ਵਿੱਚ ਬੱਚੇ ਪੈਦਾ ਕੀਤੇ ਹਨ, ਪਰ ਕਦੇ ਵੀ ਆਰਾਮ ਕਰਨ ਦੀ ਇੱਛਾ ਨਹੀਂ ਹੋਈ ਸੀ। ਪਰ ਅੱਜ ਉਹੀ ਮਾਂ ਮੇਰੀ ਪਤਨੀ ਨੂੰ ਕਹਿ ਰਹੀ ਸੀ ਕਿ ਬੇਟਾ, ਤੁਸੀਂ ਆਰਾਮ ਕਰਨਾ, ਤੁਹਾਨੂੰ ਕਿਚਨ ਦੇ ਵਿੱਚ ਆਉਣ ਦੀ ਜ਼ਰੂਰਤ ਨਹੀਂ ਹੈ, ਤੁਹਾਡੇ ਲਈ ਖਾਣਾ ਵਗੈਰਾ ਮੈਂ ਖੁਦ ਬਣਾਵਾਂਗੀ। ਮਾਂ ਦੀ ਇਸ ਗੱਲ ਨੇ ਮੈਨੂੰ ਹੋਰ ਜ਼ਿਆਦਾ ਹੈਰਾਨ ਕਰ ਦਿੱਤਾ ਸੀ। ਮੇਰੀ ਮਾਂ ਤਾਂ ਇੰਨੀ ਨਰਮ ਦਿਲ ਸੀ ਕਿ ਆਪਣੀ ਬਹੂ ਨੂੰ ਇਹ ਸਭ ਕੁਝ ਕਹਿ ਦਿੰਦੀ ਕਿ ਮੈਂ ਖਾਣਾ ਬੈੱਡ ਤੇ ਉੱਤੇ ਹੀ ਲਿਆ ਕੇ ਦੇਵਾਂਗੀ। ਮੇਰੀ ਮਾਂ ਤਾਂ ਇੰਨੀ ਨਰਮ ਦਿਲ ਨਹੀਂ ਸੀ ਕਿ ਆਪਣੀ ਬਹੂ ਨੂੰ ਇਹ ਸਭ ਕੁਝ ਕਹਿ ਦਿੰਦੀ ਕਿ ਮੈਂ ਖਾਣਾ ਬੈੱਡ ਤੇ ਉੱਤੇ ਹੀ ਲਿਆ ਕੇ ਦੇਵਾਂਗੀ। ਮਾਂ ਦਾ ਵਿਵਹਾਰ ਤਾਂ ਹੁਣ ਪੂਰੀ ਤਰ੍ਹਾਂ ਬਦਲ ਚੁੱਕਿਆ ਸੀ। ਕਹਿਣ ਲੱਗੀ ਕਿ ਮੈਂ ਆਪਣੀ ਬਹੂ ਦਾ ਖੁਦ ਖਿਆਲ ਰੱਖਿਆ ਕਰਾਂਗੀ, ਕਿਸੇ ਵੀ ਕਾਰਨ ਤੁਹਾਨੂੰ ਫਿਕਰ ਕਰਨ ਦੀ ਕੋਈ ਜ਼ਰੂਰਤ ਨਹੀਂ। ਮਾਂ ਦੀਆਂ ਗੱਲਾਂ ਮੈਨੂੰ ਅਜੀਬ ਤਾਂ ਲੱਗ ਰਹੀਆਂ ਸਨ, ਪਰ ਮੈਂ ਨਜ਼ਰਅੰਦਾਜ਼ ਕਰ ਰਿਹਾ ਸੀ। ਉਸ ਸਮੇਂ ਹੀ ਮਾਂ ਨੇ ਮੇਰੇ ਤੋਂ ਪੰਦਰਾਂ ਹਜ਼ਾਰ ਲੈ ਲਏ ਅਤੇ ਬਾਜ਼ਾਰ ਚਲੀ ਗਈ। ਪਰ ਉਹਨਾਂ ਦੇ ਬਾਜ਼ਾਰ ਜਾਣ ਤੋਂ ਬਾਅਦ ਮੈਂ ਵੀ ਮਮਤਾ ਦੇ ਨਾਲ ਬਹੁਤ ਗੱਲਾਂ ਕਰਨ ਦੀ ਕੋਸ਼ਿਸ਼ ਕੀਤੀ ਸੀ, ਪਰ ਮਮਤਾ ਕੁਝ ਅਜੀਬ ਜਿਹਾ ਵਿਵਹਾਰ ਦਿਖਾ ਰਹੀ ਸੀ। ਲੱਗਦਾ ਸੀ ਜਿਵੇਂ ਉਹ ਮੇਰੇ ਤੋਂ ਕੁਝ ਲੁਕੋ ਰਹੀ ਹੋਵੇ ਜਾਂ ਫਿਰ ਕੁਝ ਦੱਸਣਾ ਹੀ ਨਹੀਂ ਚਾਹੁੰਦੀ ਹੋਵੇ, ਪਰ ਮੈਂ ਉਸ ਨੂੰ ਜ਼ਿਆਦਾ ਪਰੇਸ਼ਾਨ ਨਹੀਂ ਕਰਨਾ ਚਾਹੁੰਦਾ ਸੀ। ਮੇਰੇ ਦਿਲ ਦੇ ਵਿੱਚ ਇੱਕ ਹੀ ਗੱਲ ਸੀ ਕਿ ਮਮਤਾ ਆਪਣੀ ਮਰਜ਼ੀ ਦੇ ਨਾਲ ਆਪਣੀ ਜ਼ਿੰਦਗੀ ਬਿਤਾ ਰਹੀ ਹੈ, ਉਹ ਵੀ ਖੁਸ਼ ਹੈ ਅਤੇ ਇਸੇ ਤਰ੍ਹਾਂ ਹੀ ਸਾਡਾ ਆਉਣ ਵਾਲਾ ਬੱਚਾ ਵੀ ਖੁਸ਼ ਹੋਵੇਗਾ, ਤੰਦਰੁਸਤ ਹੋਵੇਗਾ। ਬਸ ਮੇਰੀ ਇੰਨੀ ਹੀ ਇੱਛਾ ਸੀ। ਮੈਂ ਮਮਤਾ ਦੇ ਨਾਲ ਕੋਈ ਗੱਲ ਨਹੀਂ ਕੀਤੀ ਸੀ। ਸ਼ਾਮ ਦਾ ਸਮਾਂ ਸੀ, ਪੰਜ ਵੱਜ ਰਹੇ ਸਨ ਜਦੋਂ ਕਿਸੇ ਦੇ ਦਰਵਾਜ਼ੇ ਤੇ ਆਉਣ ਦਾ ਅਹਿਸਾਸ ਹੋਇਆ। ਉਸ ਸਮੇਂ ਹੀ ਮਾਂ ਅੰਦਰ ਦਾਖਲ ਹੋਈ ਸੀ। ਉਹਨਾਂ ਨੇ ਇੱਕ ਵੱਡਾ ਸਾਰਾ ਕਾਲੇ ਰੰਗ ਦਾ ਲਿਫਾਫਾ ਫੜਿਆ ਹੋਇਆ ਸੀ। ਜਦੋਂ ਮੈਂ ਪੁੱਛਿਆ ਕਿ ਮਾਂ, ਇਹ ਕੀ ਚੀਜ਼ ਹੈ, ਤਾਂ ਉਹ ਕਹਿਣ ਲੱਗੀ, ਬੇਟੇ, ਮੈਂ ਮੀਟ ਲੈ ਕੇ ਆਈ ਹਾਂ ਤੁਹਾਡੀ ਪਤਨੀ ਦੇ ਲਈ। ਆਖਿਰਕਾਰ ਉਸ ਦਾ ਵੀ ਤਾਂ ਮੈਨੂੰ ਖਿਆਲ ਰੱਖਣਾ ਪੈਣਾ ਹੈ। ਮੇਰੀ ਮਾਂ ਨੇ ਇੱਕ ਧੋਖੇਬਾਜ਼ ਔਰਤ ਦੀ ਤਰ੍ਹਾਂ ਇਹ ਗੱਲ ਕਹੀ ਸੀ। ਮੇਰੀ ਮਾਂ ਦੇ ਬਾਰੇ ਦੇ ਵਿੱਚ ਇਸ ਤਰ੍ਹਾਂ ਦੇ ਗਲਤ ਸ਼ਬਦ ਵਰਤਦੇ ਹੋਏ ਮੈਨੂੰ ਖੁਦ ਸ਼ਰਮ ਆ ਰਹੀ ਸੀ, ਪਰ ਪਤਾ ਨਹੀਂ ਕਿਉਂ ਇਹਨਾਂ ਦਿਨਾਂ ਦੇ ਵਿੱਚ ਮੇਰੀ ਮਾਂ ਬਹੁਤ ਹੀ ਧੋਖੇਬਾਜ਼ ਔਰਤ ਲੱਗਣ ਲੱਗੀ ਸੀ। ਉਹਨਾਂ ਦੇ ਹਰ ਇੱਕ ਕੰਮ ਦੇ ਵਿੱਚ ਤੇਜ਼ੀ ਝਲਕਣ ਲੱਗੀ ਸੀ। ਖੈਰ, ਮੈਂ ਚੁੱਪ ਹੋ ਗਿਆ ਸੀ। ਮੇਰੀ ਮਾਂ ਨੇ ਉਹ ਕਾਲੇ ਰੰਗ ਦਾ ਲਿਫਾਫਾ ਉੱਪਰ ਵਾਲੇ ਡੀ ਫਰਿੱਜ ਦੇ ਵਿੱਚ ਰੱਖਦੇ ਹੋਏ ਮੈਨੂੰ ਸਖਤੀ ਦੇ ਨਾਲ ਮਨ੍ਹਾ ਕਰ ਦਿੱਤਾ ਸੀ ਕਿ ਇਹ ਮੀਟ ਹੋਰ ਕੋਈ ਨਹੀਂ ਖਾਵੇਗਾ, ਇਹ ਮੀਟ ਮੈਂ ਸਿਰਫ ਆਪਣੀ ਬਹੂ ਦੇ ਲਈ ਲੈ ਕੇ ਆਈ ਹਾਂ, ਉਹੀ ਸਿਰਫ ਉਸ ਮੀਟ ਨੂੰ ਖਾਵੇਗੀ। ਤੁਹਾਡੇ ਲੋਕਾਂ ਦੇ ਲਈ ਮੈਂ ਅਲੱਗ ਤੋਂ ਮੁਰਗੇ ਦਾ ਮੀਟ ਬਣਾ ਦੇਵਾਂਗੀ ਅਤੇ ਇਹ ਸਿਰਫ ਬਹੂ ਖਾਵੇਗੀ। ਉਸ ਦਾ ਖਿਆਲ ਬੇਟੀ ਦੀ ਤਰ੍ਹਾਂ ਰੱਖਣਾ ਹੋਵੇਗਾ, ਨਹੀਂ ਤਾਂ ਲੋਕ ਕੀ ਕਹਿਣਗੇ ਕਿ ਅਸੀਂ ਆਪਣੀ ਬਹੂ ਦੀ ਇੱਜ਼ਤ ਨਹੀਂ ਕਰਦੇ। ਮਾਂ ਬਹੁਤ ਹੀ ਅਲੱਗ ਤਰ੍ਹਾਂ ਦੀਆਂ ਗੱਲਾਂ ਕਰ ਰਹੀ ਸੀ। ਮੀਟ ਨੂੰ ਫਰਿੱਜ ਦੇ ਵਿੱਚ ਰੱਖਣ ਤੋਂ ਬਾਅਦ ਉਹਨਾਂ ਨੇ ਸਾਰਿਆਂ ਨੂੰ ਇਹ ਗੱਲ ਦੱਸ ਦਿੱਤੀ ਸੀ ਕਿ ਇਹ ਮੀਟ ਕੋਈ ਨਹੀਂ ਖਾਵੇਗਾ ਬਿਨਾਂ ਮਮਤਾ ਦੇ, ਕਿਉਂਕਿ ਮਮਤਾ ਨੇ ਬੱਚਾ ਪੈਦਾ ਕਰਨਾ ਹੈ, ਇਸ ਕਰਕੇ ਇਹ ਮੀਟ ਉਸਦੇ ਲਈ ਜ਼ਰੂਰੀ ਹੈ। ਡਾਕਟਰ ਦੀ ਖਾਸ ਦੱਸੀ ਹੋਈ ਚੀਜ਼ ਹੈ, ਮੈਂ ਤਾਜ਼ਾ ਅਤੇ ਮਹਿੰਗੇ ਵਾਲਾ ਮੀਟ ਲੈ ਕੇ ਆਈ ਹਾਂ। ਮੇਰੀ ਮਾਂ ਦੀ ਇਸ ਗੱਲ ਤੇ ਮੇਰਾ ਵਿਸ਼ਵਾਸ ਅਤੇ ਭਰੋਸਾ ਤਾਂ ਨਹੀਂ ਸੀ। ਮੇਰੀ ਮਾਂ ਕਦੇ ਵੀ ਮਹਿੰਗੀ ਚੀਜ਼ ਨਹੀਂ ਲੈ ਕੇ ਆਇਆ ਕਰਦੀ ਸੀ। ਫਿਲਹਾਲ ਦਿਨ ਇਸੇ ਤਰ੍ਹਾਂ ਹੀ ਲੰਘਣ ਲੱਗੇ ਸਨ। ਅਗਲੇ ਹੀ ਦਿਨ ਮਾਂ ਨੇ ਮੈਨੂੰ ਹੈਰਾਨ ਕਰ ਦਿੱਤਾ ਸੀ। ਉਹ ਉਸ ਮੀਟ ਦਾ ਸੂਪ ਬਣਾਉਣ ਲੱਗੀ, ਜਦੋਂ ਕਿ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਕਿਚਨ ਦੇ ਵਿੱਚ ਆਉਣ ਤੋਂ ਵੀ ਮਨ੍ਹਾ ਕਰ ਦਿੱਤਾ ਸੀ। ਕਿਹਾ ਸੀ ਕਿ ਖਬਰਦਾਰ, ਕੋਈ ਵੀ ਕਿਚਨ ਦੇ ਵਿੱਚ ਨਹੀਂ ਆਵੇਗਾ। ਮੈਂ ਵੀ ਇਸ ਗੱਲ ਦਾ ਕੋਈ ਇਤਰਾਜ਼ ਨਹੀਂ ਕੀਤਾ ਸੀ, ਕਿਉਂਕਿ ਫਿਲਹਾਲ ਇਹ ਸਾਰੀਆਂ ਚੀਜ਼ਾਂ ਸਾਡੇ ਫਾਇਦੇ ਦੇ ਲਈ ਹੀ ਕਰ ਰਹੀ ਸੀ। ਉਸ ਦਿਨ ਸਾਡੇ ਘਰ ਦੇ ਵਿੱਚ ਬਹੁਤ ਬੇਚੈਨੀ ਜਿਹੀ ਸੀ। ਮਾਂ ਨੇ ਮੀਟ ਬਣਾ ਦਿੱਤਾ ਅਤੇ ਮੀਟ ਬਣਾ ਕੇ ਖਾਣੇ ਦੀ ਮੇਜ਼ ਤੇ ਰੱਖ ਦਿੱਤਾ ਅਤੇ ਸਾਨੂੰ ਸਾਰਿਆਂ ਨੂੰ ਬੁਲਾਉਣ ਲੱਗੀ ਅਤੇ ਪਤਾ ਨਹੀਂ ਕਿਉਂ ਮੈਨੂੰ ਉਹ ਮੀਟ ਕੁਝ ਅਜੀਬ ਜਿਹਾ ਲੱਗ ਰਿਹਾ ਸੀ। ਮਾਂ ਨੇ ਮੇਰੀ ਪਤਨੀ ਨੂੰ ਖਾਸ ਤੌਰ ਤੇ ਉਹ ਮੀਟ ਖਾਣ ਦੇ ਲਈ ਕਿਹਾ ਸੀ, ਪਰ ਮੈਨੂੰ ਉਸ ਨੂੰ ਦੇਖ ਕੇ ਬਹੁਤ ਘਿਣ ਆ ਰਹੀ ਸੀ, ਕਿਉਂਕਿ ਮੀਟ ਤਾਂ ਮੈਂ ਵੀ ਖਾਂਦਾ ਸੀ, ਪਰ ਇਹ ਅਜੀਬ ਜਿਹਾ ਹੀ ਲੱਗ ਰਿਹਾ ਸੀ। ਮੇਰੀ ਪਤਨੀ ਨੇ ਵੀ ਇਹ ਗੱਲਾਂ ਉਹਨਾਂ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕੀਤੀ ਕਿ ਮੀਟ ਖਾਣ ਦਾ ਮੇਰਾ ਮਨ ਨਹੀਂ ਹੈ, ਪਰ ਮਾਂ ਜਿੱਦ ਤੇ ਅੜ ਗਈ ਸੀ ਕਿ ਕਿਉਂ, ਕੀ ਹੋ ਗਿਆ ਹੈ ਬੇਟਾ, ਮੈਂ ਤੁਹਾਡੇ ਲਈ ਕਿੰਨੀ ਪਰੇਸ਼ਾਨੀ ਦੇ ਨਾਲ ਇੰਨਾ ਮਹਿੰਗਾ ਮੀਟ ਲੈ ਕੇ ਆਈ ਹਾਂ ਅਤੇ ਹੁਣ ਇਹ ਤੁਹਾਡੇ ਤੋਂ ਖਾਧਾ ਨਹੀਂ ਜਾ ਰਿਹਾ। ਅੱਜ ਕੱਲ੍ਹ ਦੇ ਬੱਚਿਆਂ ਦੀ ਅਜੀਬ ਜਿਹੀ ਹਾਲਤ ਹੋ ਗਈ ਹੈ, ਚੰਗੀ ਚੀਜ਼ ਖਾਂਦੇ ਨਹੀਂ ਅਤੇ ਗਲਤ ਮਲਤ ਚੀਜ਼ਾਂ ਸਵੇਰੇ ਤੋਂ ਸ਼ਾਮ ਤੱਕ ਖਾਂਦੇ ਰਹਿੰਦੇ ਹਨ, ਜੋ ਕਿ ਸਿਹਤ ਦੇ ਲਈ ਠੀਕ ਨਹੀਂ ਹੁੰਦੀਆਂ। ਮਾਂ ਦਾ ਇੱਕ ਲੰਬਾ ਚੌੜਾ ਭਾਸ਼ਣ ਸੁਣਨ ਤੋਂ ਬਾਅਦ ਵਿਚਾਰੀ ਮਮਤਾ ਕਿਸੇ ਤਰ੍ਹਾਂ ਕੌੜਾ ਘੁੱਟ ਭਰ ਕੇ ਮੀਟ ਦਾ ਸੂਪ ਪੀਣ ਲੱਗੀ। ਮੈਨੂੰ ਮਮਤਾ ਤੇ ਤਰਸ ਵੀ ਆ ਰਿਹਾ ਸੀ, ਪਰ ਉਹ ਮਾਂ ਦੇ ਡਰਾਉਣ ਅਤੇ ਧਮਕਾਉਣ ਦੇ ਕਾਰਨ ਮਜਬੂਰ ਹੋ ਗਈ ਸੀ। ਮੈਂ ਉਹਨਾਂ ਨੂੰ ਵੀ ਕੁਝ ਨਹੀਂ ਕਹਿ ਸਕਿਆ ਸੀ। ਚੁੱਪਚਾਪ ਮਮਤਾ ਨੇ ਵੀ ਉਹ ਸੂਪ ਪੀ ਲਿਆ, ਪਰ ਉਸ ਤੋਂ ਬਾਅਦ ਉਹਨਾਂ ਦੇ ਵਿਵਹਾਰ ਫਿਰ ਤੋਂ ਬਦਲ ਗਿਆ ਸੀ। ਜਦੋਂ ਅਸੀਂ ਕਮਰੇ ਦੇ ਵਿੱਚ ਗਏ ਤਾਂ ਮਮਤਾ ਦੇ ਚਿਹਰੇ ਤੇ ਨਾਰਾਜ਼ਗੀ ਦਿਖਾਈ ਦੇ ਰਹੀ ਸੀ। ਮਮਤਾ ਕਹਿਣ ਲੱਗੀ ਕਿ ਮੇਰੀ ਸਿਹਤ ਖਰਾਬ ਹੋ ਰਹੀ ਹੈ, ਮੈਂ ਹੁਣੇ ਹੀ ਡਾਕਟਰ ਦੇ ਕੋਲ ਜਾਣਾ ਹੈ, ਲੱਗਦਾ ਹੈ ਮੈਨੂੰ ਉਲਟੀ ਆ ਜਾਵੇਗੀ, ਮੇਰੇ ਪੇਟ ਦੇ ਵਿੱਚ ਜਲਨ ਹੋ ਰਹੀ ਹੈ। ਮਮਤਾ ਦੀਆਂ ਗੱਲਾਂ ਸੁਣ ਕੇ ਮੈਂ ਪਰੇਸ਼ਾਨ ਹੋ ਗਿਆ ਸੀ, ਪਰ ਮਾਂ ਬਾਹਰ ਖੜੀ ਇਹ ਸਾਰੀਆਂ ਗੱਲਾਂ ਸੁਣ ਰਹੀ ਸੀ। ਮਾਂ ਨੇ ਮੇਰੀ ਪਤਨੀ ਨੂੰ ਤਸੱਲੀ ਦਿੰਦੇ ਹੋਏ ਕਿਹਾ ਕਿ ਇਸ ਤਰ੍ਹਾਂ ਦਾ ਕੁਝ ਨਹੀਂ ਹੈ ਬੇਟਾ, ਤੁਹਾਡੇ ਸ਼ੁਰੂ ਸ਼ੁਰੂ ਦੇ ਦਿਨ ਹਨ, ਇਹਨਾਂ ਦਿਨਾਂ ਵਿੱਚ ਵੈਸੇ ਵੀ ਔਰਤਾਂ ਦੀ ਸਿਹਤ ਖਰਾਬ ਰਹਿੰਦੀ ਹੈ, ਵਾਰ-ਵਾਰ ਡਾਕਟਰ ਦੇ ਕੋਲ ਜਾਓਗੇ ਤਾਂ ਤੁਹਾਨੂੰ ਵਹਿਮ ਹੋ ਜਾਵੇਗਾ, ਇਸ ਕਰਕੇ ਚੰਗਾ ਹੈ ਕਿ ਬਸ ਤੁਸੀਂ ਆਪਣਾ ਖਿਆਲ ਰੱਖੋ, ਤੁਸੀਂ ਆਰਾਮ ਕਰੋ, ਬਸ ਕੁਝ ਹੀ ਸਮੇਂ ਦੇ ਵਿੱਚ ਤੁਸੀਂ ਸਹੀ ਹੋ ਜਾਓਗੇ। ਮੇਰੀ ਪਤਨੀ ਮਮਤਾ ਫਿਰ ਤੋਂ ਚੁੱਪ ਹੋ ਗਈ ਸੀ। ਉਸ ਦਾ ਬਸ ਨਹੀਂ ਚੱਲ ਰਿਹਾ ਸੀ ਕਿ ਉਹ ਭੱਜ ਕੇ ਡਾਕਟਰ ਦੇ ਕੋਲ ਪਹੁੰਚ ਜਾਵੇ, ਪਰ ਉਹ ਫਿਰ ਵੀ ਚੁੱਪ ਹੋ ਗਈ ਸੀ। ਇਨਸਾਨ ਜ਼ਿਆਦਾ ਸਮੇਂ ਤੱਕ ਆਪਣੇ ਸਰੀਰ ਦੀ ਤਕਲੀਫ ਨੂੰ ਬਰਦਾਸ਼ਤ ਨਹੀਂ ਕਰ ਸਕਦਾ। ਇੱਕ ਹੀ ਹਫ਼ਤਾ ਬੀਤਿਆ ਸੀ ਕਿ ਮੇਰੀ ਪਤਨੀ ਦੀ ਸਿਹਤ ਹੁਣ ਹੋਰ ਵੀ ਜ਼ਿਆਦਾ ਖਰਾਬ ਹੋਣ ਲੱਗੀ ਸੀ। ਉਸ ਨੂੰ ਇੰਨੀ ਜ਼ਿਆਦਾ ਤਕਲੀਫ ਹੁੰਦੀ ਸੀ ਕਿ ਉਹ ਬਿਸਤਰੇ ਤੇ ਆਰਾਮ ਨਾਲ ਸੌਂ ਵੀ ਨਹੀਂ ਸਕਦੀ ਸੀ। ਵਾਰ-ਵਾਰ ਮੈਨੂੰ ਕਹਿੰਦੀ ਕਿ ਡਾਕਟਰ ਦੇ ਕੋਲ ਚੱਲਣਾ ਹੈ, ਜੇਕਰ ਮੈਂ ਡਾਕਟਰ ਦੇ ਕੋਲ ਨਹੀਂ ਗਈ ਤਾਂ ਮੈਂ ਮਰ ਜਾਵਾਂਗੀ। ਕੀ ਤੁਹਾਨੂੰ ਮੇਰੀ ਫਿਕਰ ਨਹੀਂ ਹੈ? ਤੁਸੀਂ ਮੇਰੇ ਪਤੀ ਹੋ ਕੇ ਮੇਰੀ ਗੱਲ ਤੇ ਯਕੀਨ ਨਹੀਂ ਕਰ ਰਹੇ ਹੋ। ਤੁਹਾਨੂੰ ਆਖਰਕਾਰ ਕੀ ਹੋ ਗਿਆ ਹੈ? ਜਦੋਂ ਮੈਂ ਆਪਣੀ ਪਤਨੀ ਦੀਆਂ ਗੱਲਾਂ ਸੁਣੀਆਂ ਤਾਂ ਮੇਰੇ ਅੰਦਰ ਉਸ ਲਈ ਤਰਸ ਜਾਗ ਉੱਠਿਆ ਸੀ। ਮੈਂ ਉਸ ਦੀ ਤਕਲੀਫ ਅਤੇ ਗੱਲਾਂ ਨੂੰ ਜਾਣ ਗਿਆ ਸੀ। ਉਸ ਸਮੇਂ ਹੀ ਮੈਂ ਉਸ ਨੂੰ ਗੱਡੀ ਦੇ ਵਿੱਚ ਬਿਠਾਇਆ ਕਿ ਚਲੋ, ਅੱਜ ਮੈਂ ਤੁਹਾਨੂੰ ਹਸਪਤਾਲ ਦੇ ਵਿੱਚ ਲਿਜਾ ਕੇ ਹੀ ਰਹਾਂਗਾ। ਮਾਂ ਨੇ ਮੈਨੂੰ ਬਹੁਤ ਸਮਝਾਇਆ, ਪਰ ਮੈਂ ਨਹੀਂ ਮੰਨਿਆ, ਕਿਉਂਕਿ ਇਹ ਸਾਡਾ ਪਰਸਨਲ ਮਾਮਲਾ ਸੀ, ਉਹਨਾਂ ਦਾ ਬੋਲਣਾ ਜਾਇਜ਼ ਨਹੀਂ ਸੀ। ਅਸੀਂ ਦੋਵੇਂ ਗੱਡੀ ਦੇ ਵਿੱਚ ਬੈਠੇ। ਮੇਰੀ ਪਤਨੀ ਦਾ ਸਾਹ ਬਹੁਤ ਫੁੱਲਿਆ ਹੋਇਆ ਸੀ। ਮੈਂ ਉਸ ਨੂੰ ਹਸਪਤਾਲ ਦੇ ਵਿੱਚ ਲੈ ਕੇ ਗਿਆ। ਮੈਂ ਆਪਣੀ ਪਤਨੀ ਦਾ ਡਾਕਟਰ ਦੇ ਕੋਲ ਚੈੱਕਅਪ ਕਰਵਾਇਆ। ਪਤਾ ਲੱਗ ਗਿਆ ਕਿ ਮੇਰੀ ਪਤਨੀ ਡਿਪਰੈਸ਼ਨ ਅਤੇ ਬੇਚੈਨੀ ਦਾ ਸ਼ਿਕਾਰ ਸੀ। ਇਸ ਦੇ ਕਾਰਨ ਸਾਡੇ ਬੱਚੇ ਨੂੰ ਵੀ ਨੁਕਸਾਨ ਹੋ ਸਕਦਾ ਸੀ ਅਤੇ ਡਾਕਟਰ ਨੇ ਫਿਰ ਦੱਸਿਆ ਕਿ ਮੇਰੀ ਪਤਨੀ ਦੇ ਖੂਨ ਦੇ ਵਿੱਚ ਚਰਬੀ ਬਹੁਤ ਜ਼ਿਆਦਾ ਵਧਣ ਲੱਗੀ ਹੈ, ਇਸ ਕਰਕੇ ਸਾਨੂੰ ਘੱਟ ਚਰਬੀ ਵਾਲਾ ਖਾਣਾ ਖਾਣਾ ਪਵੇਗਾ ਅਤੇ ਨਾਲ ਹੀ ਥੋੜ੍ਹੀ ਬਹੁਤ ਐਕਸਰਸਾਈਜ਼ ਵੀ ਕਰਨੀ ਪਵੇਗੀ। ਇਹ ਗੱਲ ਸੁਣ ਕੇ ਮੈਂ ਬਹੁਤ ਪਰੇਸ਼ਾਨ ਹੋ ਗਿਆ ਸੀ, ਕਿਉਂਕਿ ਮੇਰੀ ਪਤਨੀ ਤਾਂ ਪਹਿਲਾਂ ਤੋਂ ਹੀ ਬਹੁਤ ਤੰਦਰੁਸਤ ਸੀ ਅਤੇ ਸਿੱਧੀ ਸਾਦੀ ਸੀ। ਕਦੇ ਵੀ ਉਸ ਨੂੰ ਕੋਈ ਅਜਿਹੀ ਸ਼ਿਕਾਇਤ ਨਹੀਂ ਹੋਈ ਸੀ, ਪਰ ਹੁਣ ਉਸ ਦੇ ਸਰੀਰ ਦੇ ਵਿੱਚ ਚਰਬੀ ਵਧਣ ਲੱਗੀ ਸੀ। ਇਹ ਗੱਲ ਬਹੁਤ ਖਤਰਨਾਕ ਸੀ। ਹੁਣ ਜਦੋਂ ਮੈਂ ਘਰ ਆਇਆ ਤਾਂ ਮੇਰੀ ਮਾਂ ਮੈਨੂੰ ਦੇਖਦੇ ਹੀ ਕਹਿਣ ਲੱਗੀ ਕਿ ਕੀ ਦੱਸਿਆ ਤੁਹਾਡੇ ਡਾਕਟਰ ਨੇ? ਤੁਹਾਨੂੰ ਪਰਮਾਤਮਾ ਤੇ ਵਿਸ਼ਵਾਸ ਨਹੀਂ, ਆਪਣੀ ਮਾਂ ਤੇ ਵਿਸ਼ਵਾਸ ਨਹੀਂ ਹੈ। ਤੁਹਾਡੇ ਵਰਗੇ ਲੋਕ ਸਿਰਫ ਅਤੇ ਸਿਰਫ ਬਰਬਾਦ ਹੁੰਦੇ ਹਨ। ਹੁਣ ਤੁਸੀਂ ਮੇਰੇ ਨਾਲ ਸ਼ਰਤ ਲਗਾ ਲਓ, ਤੁਹਾਡਾ ਬੱਚਾ ਠੀਕ ਨਹੀਂ ਹੋਵੇਗਾ। ਉਸ ਨੂੰ ਪੈਦਾ ਤਾਂ ਹੋਣ ਦਿੰਦੇ, ਉਸ ਨੂੰ ਦੁਨੀਆ ਦੇ ਵਿੱਚ ਤਾਂ ਆਉਣ ਦਿੰਦੇ। ਤੁਸੀਂ ਪਛਤਾਓਗੇ, ਕਿਉਂਕਿ ਤੁਸੀਂ ਆਪਣੀ ਮਾਂ ਦੀ ਗੱਲ ਨਹੀਂ ਮੰਨੀ ਹੈ। ਤੁਸੀਂ ਬਹੁਤ ਬੁਰੀ ਤਰ੍ਹਾਂ ਪਛਤਾਓਗੇ। ਤੁਹਾਨੂੰ ਅਜੇ ਵੀ ਸਮਝ ਨਹੀਂ ਆ ਰਹੀ ਹੈ ਕਿ ਤੁਸੀਂ ਕਿਸ ਬੁਰੇ ਰਸਤੇ ਤੇ ਚੱਲ ਪਏ ਹੋ, ਪਰ ਇੱਕ ਵਾਰ ਤੁਹਾਡੀ ਆਪਣੀ ਔਲਾਦ ਇਸ ਦੁਨੀਆ ਦੇ ਵਿੱਚ ਆ ਜਾਵੇ ਤਾਂ ਤੁਹਾਨੂੰ ਸਮਝ ਆ ਜਾਵੇਗੀ ਕਿ ਤੁਸੀਂ ਕਿੰਨੀ ਵੱਡੀ ਗਲਤੀ ਕੀਤੀ ਹੈ। ਤੁਸੀਂ ਆਪਣੀ ਮਾਂ ਦੀਆਂ ਗੱਲਾਂ ਨੂੰ ਨਹੀਂ ਮੰਨਿਆ, ਤੁਸੀਂ ਕਿੰਨਾ ਬੁਰਾ ਕੰਮ ਕੀਤਾ ਹੈ। ਮਾਂ ਦਾ ਵਿਵਹਾਰ ਤਾਂ ਪੂਰਾ ਦਾ ਪੂਰਾ ਬਦਲ ਚੁੱਕਿਆ ਸੀ। ਹੁਣ ਮੈਂ ਇਹੀ ਉਮੀਦ ਕਰ ਰਿਹਾ ਸੀ ਕਿ ਮਾਂ ਘੱਟੋ ਘੱਟ ਇੱਕ ਦੋ ਹਫ਼ਤੇ ਤਾਂ ਗੱਲ ਨਹੀਂ ਕਰੇਗੀ, ਕਿਉਂਕਿ ਜਦੋਂ ਵੀ ਉਹਨਾਂ ਨੂੰ ਜ਼ਿਆਦਾ ਗੁੱਸਾ ਆਉਂਦਾ ਸੀ ਤਾਂ ਫਿਰ ਉਹ ਇੱਕ ਦੋ ਹਫ਼ਤੇ ਗੱਲ ਨਹੀਂ ਕਰਦੀ ਸੀ ਅਤੇ ਆਪਣਾ ਖਾਣਾ ਪੀਣਾ ਵੀ ਸਭ ਕੁਝ ਅਲੱਗ ਕਰ ਲੈਂਦੀ ਸੀ, ਸਾਡੇ ਨਾਲ ਬੈਠ ਕੇ ਖਾਣਾ ਵੀ ਨਹੀਂ ਖਾਂਦੀ ਸੀ। ਪਰ ਇਸ ਵਾਰ ਸਭ ਕੁਝ ਉਲਟਾ ਹੀ ਦਿਖਾਈ ਦੇ ਰਿਹਾ ਸੀ। ਰਾਤ ਹੁੰਦੇ ਹੀ ਮੇਰੀ ਮਾਂ ਫਿਰ ਤੋਂ ਮੀਟ ਦਾ ਸੂਪ ਲੈ ਕੇ ਆਈ ਅਤੇ ਮੇਰੀ ਪਤਨੀ ਨੂੰ ਦੇਣ ਲੱਗੀ। ਕਹਿਣ ਲੱਗੀ, ਬੇਟਾ, ਮੈਂ ਉਸ ਸਮੇਂ ਗੁੱਸੇ ਦੇ ਵਿੱਚ ਸੀ, ਮੈਂ ਜੋ ਵੀ ਬੋਲਿਆ ਮੈਂ ਉਸ ਤੇ ਸ਼ਰਮਿੰਦਾ ਹਾਂ। ਤੁਸੀਂ ਆਪਣਾ ਖਿਆਲ ਰੱਖੋ, ਆਪਣੇ ਆਉਣ ਵਾਲੇ ਬੱਚੇ ਦਾ ਖਿਆਲ ਰੱਖੋ ਤਾਂ ਮੈਨੂੰ ਬਹੁਤ ਖੁਸ਼ੀ ਹੋਵੇਗੀ। ਸਾਡੇ ਘਰ ਦੇ ਵਿੱਚ ਇੱਕ ਨਵਾਂ ਮਹਿਮਾਨ ਆ ਜਾਵੇਗਾ। ਅਸੀਂ ਹੁਣ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਹੀਂ ਕਰਾਂਗੇ ਜਿਸ ਕਰਕੇ ਤੁਹਾਨੂੰ ਪਰੇਸ਼ਾਨੀ ਹੋਵੇ। ਮਾਂ ਦਾ ਬਦਲਦਾ ਹੋਇਆ ਵਿਵਹਾਰ ਦੇਖ ਕੇ ਮੈਂ ਪਰੇਸ਼ਾਨ ਵੀ ਸੀ ਅਤੇ ਹੈਰਾਨ ਵੀ ਸੀ। ਮੈਂ ਉਸ ਸਮੇਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ, ਪਰ ਹੁਣ ਮੈਨੂੰ ਉਹਨਾਂ ਤੇ ਸ਼ੱਕ ਹੋਣ ਲੱਗਿਆ ਸੀ। ਮੈਂ ਆਪਣੀ ਮਾਂ ਦਾ ਪਿੱਛਾ ਕਰਨ ਲੱਗਿਆ ਅਤੇ ਉਹਨਾਂ ਤੇ ਨਿਗਾਹ ਰੱਖਣ ਲੱਗ ਗਿਆ। ਮੈਨੂੰ ਪਤਾ ਲੱਗ ਗਿਆ ਸੀ ਕਿ ਉਹ ਜ਼ਿਆਦਾਤਰ ਸਮਾਂ ਘਰ ਤੋਂ ਬਾਹਰ ਹੀ ਬਿਤਾਉਂਦੀ ਸੀ, ਕਾਫੀ ਸਮੇਂ ਤੱਕ ਘਰ ਤੋਂ ਬਾਹਰ ਰਹਿੰਦੀ ਸੀ। ਇਸ ਗੱਲ ਨੇ ਮੈਨੂੰ ਹੋਰ ਵੀ ਜ਼ਿਆਦਾ ਹੈਰਾਨ ਕਰ ਦਿੱਤਾ ਸੀ। ਹੁਣ ਮੇਰੀ ਮਾਂ ਦੇ ਬਾਰੇ ਦੇ ਵਿੱਚ ਮੇਰੇ ਦਿਮਾਗ ਦੇ ਵਿੱਚ ਗਲਤ ਸੋਚ ਆ ਰਹੀ ਸੀ ਅਤੇ ਫਿਰ ਮੇਰੀ ਪਤਨੀ ਮਮਤਾ ਮੈਨੂੰ ਹੋਰ ਕੋਈ ਗੱਲ ਵੀ ਨਹੀਂ ਦੱਸਦੀ ਸੀ। ਇਸ ਕਰਕੇ ਮੈਂ ਉਸ ਤੋਂ ਵੀ ਕੋਈ ਜਾਣਕਾਰੀ ਨਹੀਂ ਲੈ ਸਕਦਾ ਸੀ। ਇਸ ਕਰਕੇ ਮੈਂ ਜੋ ਵੀ ਕਰਨਾ ਸੀ ਆਪਣੇ ਆਪ ਹੀ ਕਰਨਾ ਸੀ।
ਹੁਣ ਮੈਂ ਆਪਣੀ ਮਾਂ ਤੇ ਡੂੰਘੀ ਨਿਗਾਹ ਰੱਖੀ ਹੋਈ ਸੀ। ਸ਼ਾਮ ਦਾ ਸਮਾਂ ਸੱਤ ਵਜੇ ਦਾ ਟਾਈਮ ਸੀ। ਆਮ ਦੀ ਤਰ੍ਹਾਂ ਘਰ ਦੇ ਵਿੱਚ ਚਹਿਲ ਪਹਿਲ ਜਿਹੀ ਸੀ। ਮਾਂ ਹਮੇਸ਼ਾ ਘਰ ਤੋਂ ਇਸ ਸਮੇਂ ਹੀ ਗਾਇਬ ਹੁੰਦੀ ਸੀ ਜਦੋਂ ਘਰ ਦੇ ਵਿੱਚ ਜ਼ਿਆਦਾ ਲੋਕਾਂ ਦੀ ਚਹਿਲ ਪਹਿਲ ਹੁੰਦੀ, ਤਾਂ ਕਿ ਕਿਸੇ ਨੂੰ ਵੀ ਮਾਂ ਦਾ ਖਿਆਲ ਨਾ ਆਵੇ। ਕੋਈ ਨਾ ਕੋਈ ਰਸੋਈ ਸੰਭਾਲ ਲੈਂਦਾ ਅਤੇ ਬਾਕੀ ਜ਼ਿੰਮੇਵਾਰੀਆਂ ਵੀ ਨਿਪਟ ਜਾਂਦੀਆਂ ਸਨ। ਮਾਂ ਦਾ ਕਿਸੇ ਨੂੰ ਵੀ ਖਿਆਲ ਨਹੀਂ ਆਉਂਦਾ ਸੀ। ਸੱਤ ਵਜੇ ਮਾਂ ਅੱਖ ਬਚਾ ਕੇ ਚੁੱਪਚਾਪ ਆਪਣੇ ਕਮਰੇ ਦੇ ਵਿੱਚ ਚਲੀ ਗਈ ਸੀ। ਮੈਂ ਉਹਨਾਂ ਤੇ ਨਜ਼ਰ ਰੱਖੀ ਹੋਈ ਸੀ। ਜਦੋਂ ਉਹ ਬਾਹਰ ਨਿਕਲੀ ਤਾਂ ਉਹ ਖਾਲੀ ਹੱਥ ਨਹੀਂ ਸੀ। ਉਹਨਾਂ ਦੇ ਕੋਲ ਇੱਕ ਛੋਟਾ ਜਿਹਾ ਬੈਗ ਸੀ ਜੋ ਉਹਨਾਂ ਨੇ ਸਾੜੀ ਦੇ ਪੱਲੇ ਦੇ ਵਿੱਚ ਲੁਕੋ ਰੱਖਿਆ ਸੀ। ਮੈਂ ਆਪਣੀ ਮਾਂ ਦੇ ਅਜੇ ਵੀ ਨਿਗਾਹ ਰੱਖੀ ਹੋਈ ਸੀ। ਹੁਣ ਮੈਂ ਆਪਣੀ ਮਾਂ ਨੂੰ ਦੇਖ ਰਿਹਾ ਸੀ। ਬਾਹਰ ਜਾਂਦੇ ਉਹਨਾਂ ਨੇ ਮੁੜ ਕੇ ਚਾਰ ਪੰਜ ਵਾਰ ਦੇਖਿਆ ਸੀ ਤਾਂ ਕਿ ਉਹਨਾਂ ਨੂੰ ਕੋਈ ਦੇਖ ਨਾ ਲਵੇ। ਘਰੋਂ ਬਾਹਰ ਨਿਕਲਦੇ ਹੀ ਉਹਨਾਂ ਨੇ ਉਸ ਬੈਗ ਨੂੰ ਖੋਲ੍ਹਿਆ ਅਤੇ ਉਸ ਦੇ ਵਿੱਚੋਂ ਇੱਕ ਲਾਲ ਕਲਰ ਦੀ ਚੁੰਨੀ ਕੱਢ ਕੇ ਆਪਣੀ ਸਾੜੀ ਦੇ ਉੱਪਰ ਲੈ ਲਈ ਸੀ। ਇਹ ਬਿਲਕੁਲ ਲਾਲ ਕਲਰ ਦੀ ਸੀ। ਉਹ ਹੁਣ ਹੌਲੀ-ਹੌਲੀ ਚੱਲਣ ਲੱਗੀ ਸੀ। ਮੈਂ ਆਪਣੀ ਮਾਂ ਦਾ ਪਿੱਛਾ ਕਰਨ ਲੱਗਿਆ ਸੀ, ਕਿਉਂਕਿ ਮੈਂ ਉਹਨਾਂ ਲੋਕਾਂ ਦੇ ਵਿੱਚੋਂ ਬਿਲਕੁਲ ਵੀ ਨਹੀਂ ਸੀ ਕਿ ਮੇਰੀ ਮਾਂ ਜ਼ੁਲਮ ਕਰਦੀ ਅਤੇ ਮੈਂ ਚੁੱਪ ਹੋ ਜਾਂਦਾ। ਉਸ ਦਾ ਪਿੱਛਾ ਕਰਦੇ ਕਰਦੇ ਮੈਂ ਕਾਫੀ ਦੂਰ ਆ ਗਿਆ ਸੀ। ਮੈਨੂੰ ਲੱਗਣ ਲੱਗਾ ਸੀ ਕਿ ਮੈਂ ਆਪਣੇ ਘਰ ਤੋਂ ਲਗਭਗ ਤਿੰਨ ਚਾਰ ਕਿਲੋਮੀਟਰ ਦੂਰ ਆ ਗਿਆ ਹਾਂ। ਮਾਂ ਵੀ ਬਹੁਤ ਤੇਜ਼ੀ ਨਾਲ ਤੁਰਦੀ ਜਾ ਰਹੀ ਸੀ। ਪਹਿਲਾਂ ਤਾਂ ਮੈਂ ਥੱਕ ਹਾਰ ਕੇ ਉਹਨਾਂ ਦੇ ਕੋਲ ਜਾਣ ਹੀ ਵਾਲਾ ਸੀ ਅਤੇ ਉਹਨਾਂ ਨੂੰ ਪੁੱਛਣ ਵਾਲਾ ਸੀ ਕਿ ਉਹ ਕਿੱਥੇ ਜਾ ਰਹੀ ਹੈ, ਤਾਂ ਫਿਰ ਮੇਰੀ ਮਾਂ ਆਪਣਾ ਜ਼ੁਲਮ ਕਦੇ ਵੀ ਨਾ ਦੱਸਦੀ। ਫਿਰ ਮੈਂ ਦੇਖਿਆ ਕਿ ਉਹ ਇੱਕ ਝੌਂਪੜੀ ਦੇ ਅੰਦਰ ਜਾ ਰਹੀ ਸੀ। ਸਾਹਮਣੇ ਦਾ ਨਜ਼ਾਰਾ ਦੇਖ ਕੇ ਮੇਰੇ ਪੈਰਾਂ ਹੇਠੋਂ ਜ਼ਮੀਨ ਨਿਕਲ ਗਈ ਸੀ। ਝੌਂਪੜੀ ਦੀ ਜ਼ਮੀਨ ਤੇ ਇੱਕ ਗਧਾ ਲੇਟਿਆ ਹੋਇਆ ਸੀ, ਜਿਸ ਦੀ ਸ਼ਾਇਦ ਹੁਣੇ-ਹੁਣੇ ਹੀ ਬਲੀ ਦਿੱਤੀ ਗਈ ਸੀ। ਮਾਂ ਨੇ ਉੱਥੇ ਪਹੁੰਚਦੇ ਹੀ ਉਸ ਆਦਮੀ ਨੂੰ ਬੁਲਾਇਆ ਤੇ ਕਿਹਾ ਕਿ ਜਲਦੀ ਦੇ ਨਾਲ ਪੰਜ ਕਿਲੋ ਮੀਟ ਮੈਨੂੰ ਇਸ ਲਿਫਾਫੇ ਦੇ ਵਿੱਚ ਪਾ ਕੇ ਦਿਓ। ਬਾਕੀ ਦਾ ਮੀਟ ਮੈਂ ਖਰੀਦ ਤਾਂ ਨਹੀਂ ਸਕਦੀ, ਪਰ ਤੁਹਾਨੂੰ ਉਸ ਦੇ ਪੈਸੇ ਜ਼ਰੂਰ ਦੇ ਦਿਆਂਗੀ ਤਾਂ ਕਿ ਤੁਹਾਡਾ ਨੁਕਸਾਨ ਨਾ ਹੋਵੇ। ਫਿਲਹਾਲ ਤਾਂ ਤੁਸੀਂ ਮੇਰੇ ਲਈ ਆਪਣਾ ਇੰਨਾ ਕੀਮਤੀ ਜਾਨਵਰ ਮਾਰ ਦਿੱਤਾ ਹੈ। ਤੁਹਾਡੇ ਇਸ ਜਾਨਵਰ ਦੇ ਨਾਲ ਤਾਂ ਬਹੁਤ ਸਾਰੇ ਕੰਮ ਹੋ ਸਕਦੇ ਹਨ, ਪਰ ਤੁਸੀਂ ਮੇਰੇ ਕਾਰਨ ਇਸ ਜਾਨਵਰ ਦੀ ਬਲੀ ਦਿੱਤੀ ਹੈ। ਮੈਂ ਤੁਹਾਡੀ ਇਸ ਮਿਹਨਤ ਨੂੰ ਵਿਅਰਥ ਨਹੀਂ ਜਾਣ ਦਿਆਂਗੀ। ਮੇਰੀ ਮਾਂ ਨੇ ਜਦੋਂ ਉਸ ਆਦਮੀ ਨੂੰ ਕਿਹਾ ਤਾਂ ਉਹ ਕਹਿਣ ਲੱਗਿਆ ਕਿ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਵੀ ਮੈਨੂੰ ਦੋ ਜਾਨਵਰਾਂ ਦਾ ਪੈਸਾ ਫਾਲਤੂ ਦਿੱਤਾ ਹੈ। ਮਾਤਾ ਜੀ, ਮੈਂ ਤੁਹਾਡੇ ਲਈ ਇੰਨਾ ਤਾਂ ਕਰ ਸਕਦਾ ਹਾਂ। ਤੁਸੀਂ ਆਰਾਮ ਦੇ ਨਾਲ ਇਸ ਨੂੰ ਲੈ ਕੇ ਜਾਓ ਅਤੇ ਬਾਕੀ ਦੇ ਮੀਟ ਦੀ ਚਿੰਤਾ ਛੱਡ ਦਿਓ। ਜਾਓ, ਤੁਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਓ ਅਤੇ ਮਾਤਾ ਜੀ, ਮੈਨੂੰ ਤੁਹਾਡੇ ਜ਼ਬਾਨ ਤੇ ਵਿਸ਼ਵਾਸ ਹੈ। ਮੈਂ ਇਹ ਦੇਖਿਆ ਤਾਂ ਮੈਨੂੰ ਆਪਣੀ ਮਾਂ ਤੇ ਗੁੱਸਾ ਆ ਰਿਹਾ ਸੀ। ਮੈਂ ਜਲਦੀ ਨਾਲ ਉਸ ਝੌਂਪੜੀ ਦੇ ਵਿੱਚ ਪਹੁੰਚ ਗਿਆ ਅਤੇ ਤੇਜ਼ ਆਵਾਜ਼ ਦੇ ਨਾਲ ਮਾਂ ਨੂੰ ਬੁਲਾਇਆ। ਮੈਨੂੰ ਦੇਖ ਕੇ ਮਾਂ ਦਾ ਰੰਗ ਬਿਲਕੁਲ ਫਿੱਕਾ ਪੈ ਗਿਆ ਸੀ। ਲੱਗ ਰਿਹਾ ਸੀ ਜਿਵੇਂ ਉਹਨਾਂ ਦੇ ਸਿਰ ਤੇ ਅਸਮਾਨ ਹੀ ਟੁੱਟ ਪਿਆ ਹੋਵੇ। ਮੈਨੂੰ ਦੇਖ ਕੇ ਮਾਂ ਘਬਰਾ ਗਈ ਕਿ ਬੇਟਾ, ਤੁਸੀਂ ਇੱਥੇ ਕਿਵੇਂ ਆ ਗਏ ਹੋ? ਫਿਲਹਾਲ ਉਹਨਾਂ ਨੇ ਆਪਣੇ ਆਪ ਨੂੰ ਕਾਫੀ ਸੰਭਾਲਦੇ ਹੋਏ ਅਤੇ ਘਬਰਾਉਂਦੇ ਹੋਏ ਮੈਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਮੈਂ ਸਭ ਕੁਝ ਜਾਣ ਚੁੱਕਿਆ ਸੀ। ਹੁਣ ਉਹਨਾਂ ਨੂੰ ਆਪਣੇ ਆਪ ਦੇ ਰੰਗੇ ਹੱਥੀਂ ਫੜੇ ਜਾਣ ਦਾ ਡਰ ਲੱਗ ਰਿਹਾ ਸੀ। ਨਜ਼ਰਾਂ ਝੁਕੀਆਂ ਹੋਈਆਂ ਸਨ, ਪਰ ਸ਼ਬਦਾਂ ਦੇ ਵਿੱਚ ਅਜੇ ਵੀ ਹੰਕਾਰ ਬਾਕੀ ਸੀ। ਬੇਟਾ, ਮੈਂ ਤਾਂ ਇਹ ਗਧੇ ਦਾ ਮੀਟ ਦੇਖਣ ਆਈ ਸੀ। ਮੈਂ ਤਾਂ ਸਿਰਫ ਆਪਣੇ ਕੁੱਤੇ ਦੇ ਲਈ ਇਹ ਮੀਟ ਖਰੀਦਣ ਆਈ ਹਾਂ। ਤੁਹਾਨੂੰ ਤਾਂ ਪਤਾ ਹੈ ਕਿ ਬਾਜ਼ਾਰ ਦੇ ਵਿੱਚ ਮੀਟ ਕਿੰਨਾ ਮਹਿੰਗਾ ਹੈ। ਮਾਂ, ਮੈਂ ਹੁਣ ਸਭ ਕੁਝ ਦੇਖ ਲਿਆ ਹੈ, ਤਾਂ ਤੁਸੀਂ ਹੁਣ ਬੇਵਕੂਫ ਕਿਸੇ ਹੋਰ ਨੂੰ ਬਣਾਇਓ। ਮੈਂ ਉਹਨਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਦੇਖਦੇ ਹੋਏ ਕਿਹਾ ਤਾਂ ਉਹ ਫਿਰ ਮੇਰੇ ਤੇ ਝਪਟ ਪਈ। ਤਾਂ ਫਿਰ ਤੁਹਾਨੂੰ ਕੀ ਲੱਗਦਾ ਹੈ ਕਿ ਮੈਂ ਤੁਹਾਨੂੰ ਬੱਕਰੇ ਦਾ ਮੀਟ ਖਵਾਵਾਂਗੀ? ਕਿ ਮੇਰੀ ਮੱਤ ਮਾਰੀ ਗਈ ਹੈ? ਇਸ ਮਹਿੰਗਾਈ ਦੇ ਦੌਰ ਦੇ ਵਿੱਚ ਮੈਂ ਤੁਹਾਡੀ ਪਤਨੀ ਦੇ ਲਈ ਐਡਾ ਮਹਿੰਗਾ ਮੀਟ ਲੈ ਕੇ ਆਵਾਂਗੀ? ਤੁਸੀਂ ਮੈਨੂੰ ਘਰ ਚਲਾਉਣ ਦੇ ਲਈ ਇੱਕ ਕੌੜੀ ਵੀ ਨਹੀਂ ਦਿੰਦੇ ਹੋ। ਦਸ ਹਜ਼ਾਰ ਰੁਪਏ ਵੀ ਤੁਸੀਂ ਆਪਣੀ ਪਤਨੀ ਦੇ ਨਾਮ ਤੇ ਦਿੱਤੇ ਸਨ ਕਿ ਮੈਂ ਉਸ ਦਸ ਹਜ਼ਾਰ ਦੇ ਨਾਲ ਤੁਹਾਡੀ ਪਤਨੀ ਨੂੰ ਬੱਕਰੇ ਦਾ ਮੀਟ ਖਵਾਉਂਦੀ। ਕੀ ਮੈਂ ਤੁਹਾਨੂੰ ਪਾਗਲ ਦਿਖ ਰਹੀ ਹਾਂ ਕਿ ਮੈਂ ਤੁਹਾਡੀ ਪਤਨੀ ਦੇ ਲਈ ਬੱਕਰੇ ਦਾ ਮੀਟ ਲੈ ਕੇ ਆਉਂਦੀ? ਸ਼ਰਮ ਨਹੀਂ ਆਉਂਦੀ ਤੁਹਾਨੂੰ? ਮਾਂ ਦੀਆਂ ਗੱਲਾਂ ਸੁਣ ਕੇ ਮੇਰਾ ਤਾਂ ਪਾਰਾ ਹਾਈ ਹੋ ਗਿਆ ਸੀ। ਉਹ ਪਤਾ ਨਹੀਂ ਇਸ ਤਰ੍ਹਾਂ ਨਾਲ ਕਿਉਂ ਗੱਲ ਕਰ ਰਹੀ ਸੀ। ਮੈਂ ਤੁਹਾਨੂੰ ਕਦੋਂ ਪੈਸੇ ਦੇਣ ਲਈ ਮਨਾ ਕੀਤਾ ਸੀ? ਤੁਸੀਂ ਜੋ ਕੁਝ ਵੀ ਕਰ ਰਹੇ ਹੋ ਸਿਰਫ ਆਪਣੀ ਨਫ਼ਰਤ ਦੇ ਕਾਰਨ ਕਰ ਰਹੇ ਹੋ। ਇਸ ਦੇ ਵਿੱਚ ਮੇਰੀ ਜਾਂ ਮੇਰੀ ਪਤਨੀ ਦੀ ਕੋਈ ਗਲਤੀ ਨਹੀਂ ਹੈ। ਕੀ ਤੁਹਾਨੂੰ ਪਰਮਾਤਮਾ ਤੋਂ ਡਰ ਨਹੀਂ ਲੱਗਦਾ? ਤੁਸੀਂ ਜੋ ਕੁਝ ਵੀ ਮੈਨੂੰ ਕਿਹਾ ਉਸ ਦੀ ਉਮੀਦ ਮੈਨੂੰ ਬਿਲਕੁਲ ਵੀ ਨਹੀਂ ਸੀ। ਬਜਾਏ ਆਪਣੀ ਗਲਤੀ ਮੰਨਣ ਦੇ ਮਾਂ ਮੈਨੂੰ ਹੋਰ ਵੀ ਲੜਨ ਲੱਗੀ ਸੀ। ਕਹਿਣ ਲੱਗੀ, ਬੇਟਾ, ਤੁਸੀਂ ਹੁਣ ਦੇਖ ਲੈਣਾ ਕਿ ਪਰਮਾਤਮਾ ਤੁਹਾਨੂੰ ਕਿਸ ਤਰ੍ਹਾਂ ਦੇ ਦਿਨ ਦਿਖਾਉਂਦਾ ਹੈ। ਤੁਹਾਡੀ ਪਤਨੀ ਜੋ ਬੱਚਾ ਪੈਦਾ ਕਰੇਗੀ ਉਹ ਗਧੇ ਦਾ ਹੀ ਬੱਚਾ ਹੋਵੇਗਾ, ਉਹ ਇਨਸਾਨ ਦਾ ਨਹੀਂ ਹੋਵੇਗਾ। ਮੈਂ ਉਸ ਨੂੰ ਗਧੇ ਦਾ ਮੀਟ ਖਵਾਇਆ ਹੈ। ਤੁਹਾਡੇ ਤੇ ਹੁਣ ਪਰਮਾਤਮਾ ਦਾ ਸਰਾਪ ਲੱਗੇਗਾ। ਤੁਸੀਂ ਆਪਣੀ ਮਾਂ ਨੂੰ ਝੂਠਾ ਸਾਬਤ ਕਰ ਰਹੇ ਹੋ ਨਾ? ਮੈਂ ਤੁਹਾਡੇ ਅਤੇ ਉਸ ਦੇ ਭਲੇ ਦੇ ਲਈ ਹੀ ਇਹ ਸਭ ਕੁਝ ਕਰ ਰਹੀ ਸੀ ਅਤੇ ਤੁਸੀਂ ਵਿੱਚ ਵਿਚਾਲੇ ਆ ਕੇ ਸਾਰੀ ਤਪੱਸਿਆ ਭੰਗ ਕਰ ਦਿੱਤੀ ਹੈ। ਮੈਂ ਤੁਹਾਡੀ ਪਹਿਲੀ ਔਲਾਦ ਨਾਲ ਆਪਣੇ ਅੰਦਰ ਸ਼ਕਤੀ ਲਿਆਉਣਾ ਚਾਹੁੰਦੀ ਸੀ, ਪਰ ਤੈਨੂੰ ਕੀ, ਤੈਨੂੰ ਤਾਂ ਆਪਣੇ ਬੱਚੇ ਅਤੇ ਆਪਣੀ ਪਤਨੀ ਦੀ ਪਈ ਹੈ। ਤੁਹਾਡਾ ਆਪਣੀ ਮਾਂ ਦੇ ਨਾਲ ਕੀ ਲੈਣਾ ਦੇਣਾ ਹੈ? ਤੁਸੀਂ ਆਪਣੀ ਪਤਨੀ ਨੂੰ ਹੀ ਉੱਪਰ ਰੱਖਦੇ ਹੋ। ਹੁਣ ਤੁਸੀਂ ਦੇਖ ਲਓ, ਤੁਹਾਡਾ ਕੋਈ ਖੂਬਸੂਰਤ ਬੱਚਾ ਨਹੀਂ ਹੋਵੇਗਾ, ਉਹ ਇੰਨਾ ਬਦਸੂਰਤ ਹੋਵੇਗਾ ਕਿ ਦੁਨੀਆ ਉਸ ਨੂੰ ਦੇਖ ਦੇਖੇਗੀ ਨਹੀਂ। ਇਹ ਕਹਿ ਕੇ ਮਾਂ ਉੱਥੋਂ ਉਲਟੇ ਕਦਮ ਵਾਪਸ ਆ ਗਈ ਸੀ। ਮੇਰਾ ਵੀ ਦਿਲ ਕੰਬ ਉੱਠਿਆ ਸੀ। ਮੈਂ ਮਾਂ ਦੇ ਨਾਲ ਬਦਤਮੀਜ਼ੀ ਕਰ ਦਿੱਤੀ ਸੀ। ਮਾਂ ਕਿਤੇ ਕੋਈ ਬਦਦੁਆ ਨਾ ਨਾ ਦੇ ਦੇਵੇ। ਮੈਂ ਉਹਨਾਂ ਦੇ ਪਿੱਛੇ ਪਿੱਛੇ ਸਿਰ ਝੁਕਾ ਕੇ ਚੱਲ ਪਿਆ। ਦਿਲ ਦੇ ਵਿੱਚ ਡਰ ਸੀ ਕਿ ਮੈਂ ਇਹ ਕੀ ਕਰ ਦਿੱਤਾ ਹੈ। ਮੈਂ ਆਪਣੀ ਮਾਂ ਦੇ ਨਾਲ ਹੀ ਲੜ ਪਿਆ ਸੀ। ਮੈਂ ਕੀ ਕਰਦਾ, ਉਹਨਾਂ ਨੇ ਹਰਕਤ ਹੀ ਕੁਝ ਇਸ ਤਰ੍ਹਾਂ ਦੀ ਕੀਤੀ ਸੀ। ਮੇਰੀ ਵੀ ਬਰਦਾਸ਼ਤ ਖਤਮ ਹੋ ਗਈ ਸੀ। ਮੈਂ ਜਲਦੀ ਨਾਲ ਆਪਣੇ ਘਰ ਪਹੁੰਚਿਆ ਤਾਂ ਮੇਰੀ ਪਤਨੀ ਤਕਲੀਫ ਦੇ ਨਾਲ ਤੜਫ ਰਹੀ ਸੀ। ਮੈਂ ਉਸ ਨੂੰ ਵੀ ਇਸ ਤਰ੍ਹਾਂ ਨਹੀਂ ਦੇਖ ਸਕਦਾ ਸੀ। ਮੈਂ ਜਦੋਂ ਉਸ ਨੂੰ ਪੁੱਛਿਆ ਤਾਂ ਉਹ ਕਹਿਣ ਲੱਗੀ ਕਿ ਮੈਂ ਬਹੁਤ ਘਬਰਾ ਰਹੀ ਹਾਂ। ਮੇਰਾ ਜੀ ਚਾਹੁੰਦਾ ਹੈ ਕਿ ਮੈਂ ਆਪਣੇ ਆਪ ਨੂੰ ਆਪ ਹੀ ਮਾਰ ਲਵਾਂ। ਮੈਂ ਉਸ ਦੁਨੀਆ ਦੇ ਵਿੱਚੋਂ ਸਾਰੀ ਮੋਹ ਮਾਇਆ ਤਿਆਗ ਕੇ ਜਾਣਾ ਚਾਹੁੰਦੀ ਹਾਂ। ਮੈਂ ਆਪਣੇ ਆਪ ਨੂੰ ਖਤਮ ਕਰ ਦੇਣਾ ਚਾਹੁੰਦੀ ਹਾਂ। ਮੇਰੇ ਤੋਂ ਆਪਣੀ ਪਤਨੀ ਦੀ ਹਾਲਤ ਦੇਖੀ ਨਹੀਂ ਗਈ। ਮੈਂ ਤਾਂ ਬਸ ਦੋ ਪਹੀਆਂ ਦੇ ਵਿੱਚ ਪਿਸ ਗਿਆ ਸੀ। ਫਿਰ ਮੈਂ ਗੱਡੀ ਮੰਗਾਈ ਅਤੇ ਜਿਵੇਂ ਹੀ ਅਸੀਂ ਹਸਪਤਾਲ ਦੇ ਵਿੱਚ ਪਹੁੰਚੇ ਤਾਂ ਮੇਰੀ ਮਾਂ ਵੀ ਮੇਰੇ ਨਾਲ ਗਈ ਸੀ। ਬਜਾਏ ਆਪਣੀ ਗਲਤੀ ਤੇ ਸ਼ਰਮਿੰਦਾ ਹੋਣ ਤੇ ਉਹ ਅਜੇ ਵੀ ਆਪਣੀ ਗੱਲ ਤੇ ਅੜੀ ਹੋਈ ਸੀ। ਮੈਂ ਮਾਂ ਨੂੰ ਕਿਹਾ ਕਿ ਮਾਂ, ਮੇਰੇ ਲਈ ਪਰਮਾਤਮਾ ਅੱਗੇ ਅਰਦਾਸ ਕਰੋ। ਮਾਂ ਮੇਰੇ ਨਾਲ ਬਹੁਤ ਹੀ ਗੁੱਸੇ ਤੇ ਨਾਰਾਜ਼ ਦਿਖ ਰਹੀ ਸੀ। ਬਾਰ-ਬਾਰ ਉਹ ਕਹਿ ਰਹੀ ਸੀ ਕਿ ਤੁਸੀਂ ਮੇਰੀ ਤਪੱਸਿਆ ਨੂੰ ਭੰਗ ਕੀਤਾ ਹੈ, ਹੁਣ ਤੂੰ ਬਹੁਤ ਪਛਤਾਵੇਗਾ, ਥੋੜ੍ਹੇ ਹੀ ਸਮੇਂ ਦੇ ਵਿੱਚ ਤੂੰ ਕਿਸੇ ਨੂੰ ਮੂੰਹ ਦਿਖਾਉਣ ਦੇ ਲਾਇਕ ਨਹੀਂ ਰਵੇਗਾ। ਪਰਮਾਤਮਾ ਦੀ ਤੁਹਾਨੂੰ ਹੀ ਹਾਏ ਲੱਗੇਗੀ। ਤੁਹਾਡਾ ਅਜਿਹਾ ਬੱਚਾ ਪੈਦਾ ਹੋਵੇਗਾ ਜਿਸ ਨੂੰ ਦੇਖ ਕੇ ਦੁਨੀਆ ਕੰਬ ਜਾਵੇਗੀ। ਮੈਂ ਤਾਂ ਹਮੇਸ਼ਾ ਇਸੇ ਗੱਲ ਤੋਂ ਹੀ ਡਰਦਾ ਸੀ ਕਿ ਮਾਂ-ਬਾਪ ਦੀ ਬਦਦੁਆਵਾਂ ਲੱਗ ਜਾਂਦੀਆਂ ਹਨ ਅਤੇ ਉਸ ਦਿਨ ਮੈਨੂੰ ਪਹਿਲੀ ਵਾਰ ਅਹਿਸਾਸ ਹੋਇਆ, ਪਰਮਾਤਮਾ ਹੀ ਇਨਸਾਫ ਕਰਦਾ ਹੈ। ਜੋ ਹੱਕ ਅਤੇ ਇਨਸਾਫ ਦੀ ਗੱਲ ਕਰਦਾ ਹੈ, ਪਰਮਾਤਮਾ ਵੀ ਉਹਨਾਂ ਦੀ ਹੀ ਮਦਦ ਕਰਦਾ ਹੈ। ਮੇਰੀ ਮਾਂ ਨੇ ਮੇਰੀ ਪਤਨੀ ਨੂੰ ਨਫ਼ਰਤ ਦੇ ਕਾਰਨ ਗਧੇ ਦਾ ਮੀਟ ਖਵਾ ਦਿੱਤਾ ਸੀ ਅਤੇ ਸ਼ਾਇਦ ਹੁਣ ਉਹ ਸਾਡਾ ਦੋਨਾਂ ਦਾ ਤਮਾਸ਼ਾ ਦੇਖਣਾ ਚਾਹੁੰਦੀ ਸੀ। ਪਰ ਅਜੀਬ ਗੱਲ ਤਾਂ ਇਹ ਹੋਈ, ਜਿਸ ਦਿਨ ਸਾਡਾ ਬੱਚਾ ਪੈਦਾ ਹੋਇਆ ਸੀ, ਉਸ ਦਿਨ ਹਸਪਤਾਲ ਦੇ ਵਿੱਚ ਮੇਰੀ ਮਾਂ ਨੇ ਰੋਣਾ ਧੋਣਾ ਲਾ ਰੱਖਿਆ ਸੀ। ਜਦੋਂ ਸਾਰੇ ਲੋਕ ਮਾਂ ਦੇ ਕੋਲ ਪਹੁੰਚੇ ਤਾਂ ਉਹ ਆਪਣਾ ਪੈਰ ਫੜ ਕੇ ਬੈਠੀ ਹੋਈ ਸੀ। ਉਹਨਾਂ ਨੂੰ ਕਿਸੇ ਜ਼ਹਿਰੀਲੇ ਜਾਨਵਰ ਨੇ ਕੱਟ ਲਿਆ ਸੀ। ਹਸਪਤਾਲ ਦੇ ਵਿੱਚ ਇੰਨਾ ਜ਼ਹਿਰੀਲਾ ਕੀੜਾ ਕਿੱਥੋਂ ਆਇਆ, ਜਿਸ ਦੇ ਕਾਰਨ ਮੇਰੀ ਮਾਂ ਦਾ ਪੂਰਾ ਪੈਰ ਨੀਲਾ ਪੈ ਗਿਆ ਸੀ। ਜ਼ਹਿਰ ਇੰਨਾ ਜ਼ਿਆਦਾ ਫੈਲ ਗਿਆ ਸੀ ਕਿ ਮੇਰੀ ਮਾਂ ਦੇ ਪੈਰ ਨੂੰ ਹੀ ਕੱਟਣਾ ਪਿਆ, ਨਹੀਂ ਤਾਂ ਸ਼ਾਇਦ ਉਹਨਾਂ ਦੀ ਜਾਨ ਚਲੀ ਜਾਂਦੀ। ਪਰਮਾਤਮਾ ਇਨਸਾਫ ਕਰਨ ਵਾਲਾ ਹੈ। ਜੋ ਕਦਮ ਬੁਰਾਈ ਦੇ ਲਈ ਚੱਲ ਕੇ ਗਏ ਸਨ, ਪਰਮਾਤਮਾ ਨੇ ਉਹਨਾਂ ਨੂੰ ਸਜ਼ਾ ਵੀ ਦੇ ਦਿੱਤੀ ਸੀ। ਪਰ ਮੇਰੀ ਮਾਂ ਨੂੰ ਵੀ ਅਜੇ ਵੀ ਅਕਲ ਨਹੀਂ ਆਈ ਸੀ। ਉਹ ਕਹਿ ਰਹੀ ਸੀ ਕਿ ਇਹ ਸਭ ਕੁਝ ਤੁਹਾਡੀ ਲਾਪਰਵਾਹੀ ਦੇ ਨਾਲ ਹੋਇਆ ਹੈ, ਜਦੋਂ ਕਿ ਮੈਂ ਸਮਝਦਾ ਹਾਂ ਕਿ ਇਹ ਭਗਵਾਨ ਦਾ ਸ਼ਰਾਪ ਸੀ ਮੇਰੀ ਮਾਂ ਤੇ, ਕਿਉਂਕਿ ਉਹ ਛੋਟੀ ਜਿਹੀ ਜਾਨ ਦੇ ਪਿੱਛੇ ਪਈ ਹੋਈ ਸੀ। ਉਹ ਆਪਣੇ ਆਪ ਨੂੰ ਪਤਾ ਨਹੀਂ ਕਿਉਂ ਸ਼ਕਤੀਸ਼ਾਲੀ ਬਣਾਉਣਾ ਚਾਹੁੰਦੀ ਸੀ ਅਤੇ ਉਹ ਮੇਰੀ ਪਹਿਲੀ ਔਲਾਦ ਨੂੰ ਖਾ ਜਾਣਾ ਚਾਹੁੰਦੀ ਸੀ ਅਤੇ ਉਹ ਇਹ ਸਭ ਕੁਝ ਇਹੀ ਢੰਗੀ ਬਾਬੇ ਦੇ ਕਹਿਣ ਤੇ ਕਰ ਰਹੀ ਸੀ। ਸਭ ਆਪਣੇ ਆਪ ਨੂੰ ਸ਼ਕਤੀਸ਼ਾਲੀ ਬਣਾਉਣ ਦੇ ਚੱਕਰ ਦੇ ਵਿੱਚ ਉਹ ਗਲਤ ਰਸਤੇ ਨੂੰ ਅਪਣਾ ਬੈਠੀ ਸੀ। ਮੇਰੀ ਮਾਂ ਇੱਕ ਨਿਡਰ ਅਤੇ ਮਿਹਨਤੀ ਔਰਤ ਸੀ, ਪਰ ਹੁਣ ਉਹ ਆਪਣੇ ਆਪ ਨੂੰ ਗਲਤ ਰਸਤੇ ਤੇ ਲੈ ਗਈ ਸੀ। ਜੇਕਰ ਮਾਂ ਦਾ ਸਰਾਫ ਮੈਨੂੰ ਲੱਗਣਾ ਹੁੰਦਾ ਅਤੇ ਸਜ਼ਾ ਮਿਲਣੀ ਹੁੰਦੀ ਤਾਂ ਫਿਰ ਮੇਰਾ ਬੱਚਾ ਸਿਹਤਮੰਦ ਕਿਉਂ ਪੈਦਾ ਹੁੰਦਾ? ਤਾਂ ਸ਼ਾਇਦ ਉਹ ਅਪਾਹਿਜ ਲੰਗੜਾ ਲੂਲਾ ਪੈਦਾ ਹੁੰਦਾ, ਪਰ ਮੇਰਾ ਬੱਚਾ ਤਾਂ ਬਹੁਤ ਖੂਬਸੂਰਤ ਅਤੇ ਸਿਹਤਮੰਦ ਪੈਦਾ ਹੋਇਆ ਸੀ। ਪਰਮਾਤਮਾ ਦੀ ਕਿਰਪਾ ਹੈ ਕਿ ਉਸਨੇ ਮੈਨੂੰ ਸਬਰ ਦਾ ਫਲ ਦਿੱਤਾ ਅਤੇ ਗੁਨਹਗਾਰ ਨੂੰ ਸਜ਼ਾ ਵੀ ਮਿਲ ਗਈ ਸੀ। ਮੈਂ ਆਪਣੀ ਮਾਂ ਨੂੰ ਅਜੇ ਵੀ ਬਹੁਤ ਪਿਆਰ ਕਰਦਾ ਹਾਂ, ਕਿਉਂਕਿ ਉਹ ਬਹੁਤ ਚੰਗੀ ਔਰਤ ਸੀ ਅਤੇ ਉਹ ਇੱਕ ਗਲਤ ਦਿਸ਼ਾ ਦੇ ਵਿੱਚ ਚਲੀ ਗਈ ਸੀ। ਮੈਂ ਆਪਣੀ ਮਾਂ ਦੀ ਅਜੇ ਵੀ ਸੇਵਾ ਕਰਨਾ ਚਾਹੁੰਦਾ ਹਾਂ, ਪਰ ਮੇਰੀ ਮਾਂ ਦਾ ਦਿਮਾਗ ਉਸ ਢੰਗੀ ਬਾਬੇ ਨੇ ਪੂਰੀ ਤਰ੍ਹਾਂ ਵਾਸ਼ ਕਰ ਦਿੱਤਾ ਹੈ। ਇਸ ਕਰਕੇ ਮੇਰੀ ਮਾਂ ਮੈਨੂੰ ਹੀ ਦੋਸ਼ੀ ਸਮਝਦੀ ਹੈ। ਹੁਣ ਮੈਂ ਤੁਹਾਨੂੰ ਪੁੱਛਦਾ ਹਾਂ ਕਿ ਮੈਂ ਆਪਣੀ ਮਾਂ ਨੂੰ ਕਿਵੇਂ ਸਮਝਾਵਾਂ ਅਤੇ ਉਹਨਾਂ ਦਾ ਦਿਮਾਗ ਫਿਰ ਤੋਂ ਕਿਵੇਂ ਵਾਸ਼ ਕਰਾਂ? ਮੈਨੂੰ ਆਪਣੀ ਮਾਂ ਤੋਂ ਹਜੇ ਵੀ ਡਰ ਲੱਗਦਾ ਹੈ ਕਿ ਮੇਰੇ ਬੱਚੇ ਦੇ ਲਈ ਉਹ ਖਤਰਾ ਸਾਬਤ ਹੋ ਸਕਦੀ ਹੈ, ਕਿਉਂਕਿ ਉਹਨਾਂ ਦਾ ਦਿਮਾਗ ਉਸ ਢੰਗੀ ਬਾਬੇ ਨੇ ਪੂਰੀ ਤਰ੍ਹਾਂ ਵਾਸ਼ ਕਰ ਰੱਖਿਆ ਹੈ। ਹੁਣ ਤੁਸੀਂ ਲੋਕ ਹੀ ਮੈਨੂੰ ਦੱਸੋ ਕਿ ਇਸ ਸਿਚੁਏਸ਼ਨ ਦੇ ਵਿੱਚ ਮੈਨੂੰ ਕੀ ਕਰਨਾ ਚਾਹੀਦਾ ਹੈ? ਮੈਨੂੰ ਆਪਣੀ ਮਾਂ ਨੂੰ ਇਕੱਲਾ ਛੱਡ ਦੇਣਾ ਚਾਹੀਦਾ ਹੈ ਜਾਂ ਫਿਰ ਮੈਂ ਆਪਣੀ ਪਤਨੀ ਅਤੇ ਬੱਚਿਆਂ ਨੂੰ ਛੱਡ ਕੇ ਆਪਣੀ ਮਾਂ ਦੀ ਸੇਵਾ ਕਰਾਂ? ਮੈਨੂੰ ਤੁਹਾਡੇ ਲੋਕਾਂ ਦੇ ਕਮੈਂਟ ਦੀ ਬਹੁਤ ਜ਼ਰੂਰਤ ਹੈ। ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਿਓ। ਮੈਂ ਬਹੁਤ ਹੀ ਪਰੇਸ਼ਾਨ ਆਦਮੀ ਹਾਂ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ। ਜੇਕਰ ਤੁਹਾਨੂੰ ਇਹ ਕਹਾਣੀ ਪਸੰਦ ਆਈ ਹੈ ਤਾਂ ਵੀਡੀਓ ਨੂੰ ਲਾਈਕ ਕਰਿਓ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।